ਕੀ ਹਾਲ ਨੇ?
ਚੜ੍ਹਦੀ ਕਲਾ, ਬਹੁਤ ਵਧੀਆ, ਬਹੁਤ ਖੁਸ਼ ਹਾਂ ਮੈਂ।
ਚੜ੍ਹਦੀ ਕੀ ਹੈ ਖੁਸ਼ੀ ਦਾ ਕਾਰਨ?
ਸਭ ਤੋਂ ਪਹਿਲਾਂ ਤਾਂ ਮੇਰੀ ਫਿਲਮ ਨਵੇਂ ਸਾਲ 'ਚ ਪਹਿਲੇ ਮਹੀਨੇ ਪਹਿਲੀ ਫਿਲਮ ਲੱਕੀ।
ਜੀ, ਨਵੇਂ ਸਾਲ ਚ ਯੇ।
ਮੈਂ ਖੁਸ਼ ਹਾਂ, ਮੈਨੂੰ ਵਾਹਿਗੁਰੂ ਨੇ ਆਪਦੇ ਨੇੜੇ ਰੱਖਿਆ ਹੋਇਆ। ਮੈਂ ਸ਼ਾਇਦ ਉਹਨੀ ਮਿਹਨਤ ਵੀ ਨਹੀਂ ਕਰਦਾ, ਉਹ ਤੋਂ ਵੱਧ ਦਿੰਦਾ। ਮੈਂ ਉਹਦੇ ਪਿਆਰੇ ਬੱਚਿਆਂ 'ਚ ਹਾਂ, ਇਹ ਬੜੀ ਖੁਸ਼ੀ ਆ ਮੈਨੂੰ।
ਬਟ ਥਿਏਟਰ ਕਰਨਾ ਬਹੁਤ ਹੈਲਪਿੰਗ ਆ ਐਕਟਿੰਗ ਦੇ ਵਿੱਚ, ਹੈ ਨਾ? ਤੇ ਜਿਹੜੇ ਨਹੀਂ ਥਿਏਟਰ ਕਰਦੇ?
ਮੈਂ ਇਹ ਨਹੀਂ ਕਹਿੰਦਾ ਵੀ ਥੀਏਟਰ ਨਾਲ ਤੁਹਾਨੂੰ ਸਿਰਫ ਐਕਟਿੰਗ ਆਉਂਦੀ ਹੈ, ਥੀਏਟਰ ਨਾਲ ਤੁਹਾਨੂੰ ਨਾ ਓਨੈਸਟੀ ਆਉਂਦੀ ਹੈ, ਤੁਹਾਨੂੰ ਸਿਨੇਮੇ ਨਾਲ ਪਿਆਰ ਹੋ ਜਾਂਦਾ। ਇੱਥੇ ਤਾਂ ਮੇਰਾ ਇੱਕ ਕੰਮ ਹੈ, ਮੈਂ ਹੀਰੋ ਹਾਂ, ਮੈਂ ਆਇਆ, ਕੰਮ ਕੀਤਾ, ਮੈਨੂੰ ਗੱਡੀ ਲੈਣ ਆਉਂਦੀ ਆ, ਛੱਡਣ ਜਾਂਦੀ ਆ, ਪ੍ਰੋਡਿਊਸਰ ਜਿੰਨਾ ਹੋ ਸਕਦਾ ਮੈਨੂੰ ਮਤਲਬ ਫੈਸਿਲਿਟੀਜ਼ ਦਿੰਦਾ।
ਹਾਂਜੀ
ਥੀਏਟਰ ਤੁਸੀਂ ਬਹੁਤ ਜ਼ਿਆਦਾ ਮਿਹਨਤ ਕਰਦੇ ਹੋ, ਸੈੱਟ ਲਾਉਣ ਤੋਂ ਲੈ ਕੇ ਸ਼ੋਅ ਤੋਂ ਬਾਅਦ ਕੁਰਸੀਆਂ ਚੱਕਣ ਤੱਕ ਤੁਸੀਂ ਆਪ ਕੰਮ ਕਰਦੇ ਹੋ। ਸੈਕਿੰਡ, ਉਹ 'ਚ ਪੈਸੇ ਵੀ ਇੰਨੇ ਨਹੀਂ ਮਿਲਦੇ। ਉਹ ਤੁਹਾਨੂੰ ਜੋੜ ਦਿੰਦਾ ਹੈ ਇਸ ਲਾਈਨ ਦੇ ਨਾਲ, ਤੁਹਾਨੂੰ ਰਿਸਪੈਕਟ ਕਰਨੀ ਸਿਖਾਉਂਦਾ ਕਿ ਜਿੱਦਣ ਤੁਹਾਨੂੰ ਕੁਝ ਮਿਲਿਆ ਤੂੰ ਇਹਦੀ ਰਿਸਪੈਕਟ ਕਰਨੀ ਆ, ਤੂੰ ਆਹ ਚੀਜ਼ਾਂ ਭੁੱਲਣੀਆਂ ਨਹੀਂ। ਮੈਂ ਇਹ ਕਹਿ ਸਕਦਾ ਲਿਖ ਕੇ, ਜਿਸ ਬੰਦੇ ਨੇ ਥੀਏਟਰ ਕੀਤਾ ਉਹਦੇ ਸਿਰ ਕਦੇ ਕਾਮਯਾਬੀ ਨਹੀਂ ਬੋਲਦੀ। ਮੇਰਾ ਯਾਰ ਇਹ ਆ, ਆਪਾਂ ਇਹਨੂੰ ਵਿੱਚ ਬੁਲਾਉਂਦੇ ਆ, ਤੋਤੀ ਉਰੇ ਆ। ਤੁਸੀਂ ਹੀ ਕਹਿੰਦੇ ਹੋ ਵੀ ਮੈਂ ਹੀਰੋ, ਮੈਂ ਹੀਰੋ, ਮੈਂ ਹੀਰੋ। ਉਹ ਤੋਂ ਬਾਅਦ ਇੱਕ ਬੰਦਾ ਜ਼ਿੰਦਗੀ ਤੁਹਾਡਾ ਹੁੰਦਾ ਜਿਹੜਾ ਪਹਿਲੀ ਵਾਰ ਤੁਹਾਨੂੰ ਹੀਰੋ ਕਹਿੰਦਾ, ਉਹ ਹੀਰੋ ਉਹ ਇਹ ਆ। ਇਹ ਮੈਨੂੰ ਇੱਥੇ ਲਿਆਇਆ, ਮੈਨੂੰ ਆਪਣੇ ਕੋਲੇ ਰੱਖਿਆ, ਲੋਕਾਂ ਨੂੰ ਮਿਲਾਇਆ। ਆਪ ਨਹੀਂ ਗੱਲਾਂ ਨਹੀਂ ਹੀਰੋ, ਲੋਕਾਂ ਨੂੰ ਕਹਿੰਦਾ ਹੀਰੋ ਲੋ ਯਾਰ, ਇਹ ਮੁੰਡਾ ਬਹੁਤ ਐਕਟਰ ਘੈਂਟ ਆ, ਇਹਨੂੰ ਕੰਮ ਮਿਲਦਾ। ਉਦੋਂ ਪਹਿਲਾਂ ਮੇਰਾ ਨਾਂ ਲੈ ਦਿੰਦਾ ਸੀ ਵੀ ਇਹਨੂੰ ਇਹ, ਮੈਂ ਜੇ ਇਸ ਇੰਡਸਟਰੀ 'ਚ ਤਾਂ ਇਸ ਬੰਦੇ ਕਰਕੇ, ਇਹ ਹੀਰੋ ਨਹੀਂ ਹੈਗਾ, ਪਰ ਕਿਸੇ ਨੂੰ ਕਹਿ ਰਿਹਾ ਯਾਰ ਇਹਨੂੰ ਹੀਰੋ ਲੈ ਲਓ, ਕਿੱਡਾ ਜਿਗਰਾ ਹੋਊਗਾ, ਕਿੰਨਾ ਚੰਗਾ ਹੋਊਗਾ, ਇਹ ਮੇਰਾ ਯਾਰ ਆ।
ਜੀ ਜੀ ਵਹਿਮ ਭਰਮ ਬਹੁਤ ਲੋਕ ਬਹੁਤ ਕੁਝ ਕਰਦੇ ਆ, ਹੈ ਨਾ?
ਕਰਦੇ
ਢੋਂਗੀ ਬਾਬੇ ਵੀ ਬਹੁਤ। ਉਹਨਾਂ ਚੀਜ਼ਾਂ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਮਤਲਬ ਕੀ ਕਹਿਣਾ ਚਾਹੋਗੇ?
ਮੇਰੀ ਮਾਂ ਨਹੀਂ ਸੀ ਬਿਲਕੁਲ ਵੀ ਵਹਿਮ ਕਰਦੀ। ਘਰ 'ਚ ਪ੍ਰੋਬਲਮ ਜੀ ਚੱਲ ਰਹੀ ਸੀਗੀ ਤੇ ਉਹ ਸਾਡੇ ਘਰਦਿਆਂ ਨੇ ਕਿਤੇ ਕੋਈ ਨਾ ਬਾਬਾ ਆਇਆ, ਉਹ ਪਾਣੀ ਦਾ ਛਿੱਟਾ ਜਿਹਾ ਦੇਣ ਲੱਗ ਗਿਆ, ਉਹ ਫੜ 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 ਦੀ ਆਵਾਜ਼ ਆਈ।
ਹਾਂ,
ਕਹਿੰਦਾ ਲੈ ਬੀਬੀ ਜਾ, ਕਹਿੰਦਾ ਉੱਡ ਗਿਆ ਤੇਰੇ ਘਰ ਚੋਂ, ਕਹਿੰਦਾ ਜਿਹੜਾ ਕੁਛ ਸੀਗਾ।
ਭੂਤ ਉੱਡ ਗਿਆ।
ਤੇ ਮਾਂ ਕਹਿੰਦੀ ਇਹ ਤਾਂ ਇਹਨਾਂ ਦੇ ਕਬੂਤਰ ਰੱਖੇ ਰੋਜ਼ ਉੱਡਦੇ ਕਿਤੇ।
ਇਹ ਵੀ ਚੀਜ਼ਾਂ ਹੁੰਦੀਆਂ ਕਿ ਛਿੱਕ ਮਾਰੇ ਤੇ ਜਾਣਾ ਨਹੀਂ ਹੈਗਾ, ਇਹ ਕਾਈਂਡ ਆਫ ਉਹ ਚੀਜ਼ਾਂ, ਉਹ ਵੀ ਮੰਨਦੇ ਹੋਗੇ?
ਜਦੋਂ ਛਿੱਕ ਮਾਰਦੇ ਨੇ ਸਾਡੀਆਂ ਅੱਖਾਂ ਵੀ ਬੰਦ ਹੋ ਜਾਂਦੀਆਂ, ਸਾਡਾ ਦਿਮਾਗ ਹੈ ਜਿਹੜਾ ਨਾ, ਤੂੰ ਸਮਝਾਈ ਇਹਨੂੰ
ਰਿਕਵਰ ਰਿਕਵਰ ਕਰਨ ਲਈ ਟਾਈਮ ਲੈਂਦਾ ਵਾ,
ਟਾਈਮ ਲੈਂਦਾ, ਹਾਂਜੀ ਹਾਂਜੀ।
ਟਾਈਮ ਲੈਂਦਾ। ਹਾਂ, ਕਿਉਂਕਿ ਇੱਕਦਮ ਸਾਡਾ ਨਾ ਸਿਸਟਮ ਹਿੱਲ ਜਾਂਦਾ।
ਹਿੱਲ ਜਾਂਦਾ। ਵਾਈਬ੍ਰੇਸ਼ਨ ਹੁੰਦੀ ਬਹੁਤ ਤਕੜੀ ਜਦੋਂ ਛਿੱਕ ਆਉਂਦੀ, ਤੁਹਾਡੀ ਬਾਡੀ ਦਾ ਮੈਂਟਲੀ ਤੇ ਜਿਹੜਾ ਫਿਜ਼ੀਕਲੀ ਅੰਦਰੋਂ ਵਾਈਬ੍ਰੇਟ ਬਹੁਤ ਛੇਤੀ ਕਰੇ, ਉਹ ਵਾਪਸ ਬਾਡੀ ਨੂੰ ਨਾਰਮਲ ਹੋਣ 'ਚ ਕੁਝ
ਹਾਂ ਹਾਂਜੀ ਹਾਂਜੀ
ਟਾਈਮ ਕੁਝ ਸੈਕਿੰਡ ਲੱਗਦਾ
ਟਾਈਮ ਲੱਗਦਾ। ਉਹ ਤਾਂ ਕਹਿੰਦੇ ਨੇ ਵੀ ਦੋ ਮਿੰਟ ਰੁਕ ਜਾਓ, ਰਿਲੈਕਸ ਹੋ ਕੇ ਫਿਰ ਤੁਰਿਓ। That is actual logic ਹੈ।
ਫਿਰ ਐਕਚੁਅਲ ਦੇ ਵਿੱਚ ਲੌਜੀਕਲ ਲੌਜੀਕ।
ਸਤਾਰਾਂ ਜਨਵਰੀ ਨੂੰ ਅੱਕੜ ਬੱਕੜ ਬੰਬੇ ਬੋ ਅੱਸੀ ਨੱਬੇ ਪੂਰੇ ਸੌ ਸਿਨੇਮੇ 'ਚ ਜਾ ਕੇ ਦੇਖੋ ਭਾਈ, ਘਰੇ ਨਾ ਸੁੱਤੇ ਰਹੋ।
ਅੱਸੀ ਨੱਬੇ ਪੂਰੇ ਸੌ।
ਆਏ ਹਾਏ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਮਨੀਸ਼ਾ ਸਵਾਗਤ ਕਰਦੀ ਹਾਂ Rozana Spokesman ਤੇ। ਸਤਾਰਾਂ ਜਨਵਰੀ ਨੂੰ ਸਿਨੇਮਾ ਘਰਾਂ ਦੇ ਵਿੱਚ ਇੱਕ ਫਿਲਮ ਆ ਰਹੀ ਹੈ, ਅੱਕੜ ਬੱਕੜ ਬੰਬੇ ਬੋ ਅੱਸੀ ਨੱਬੇ ਪੂਰੇ ਸੌ। ਸੋ ਫਿਲਮ ਦਾ ਟ੍ਰੇਲਰ ਬਹੁਤ ਪਿਆਰਾ ਆ, ਬਹੁਤ ਪਿਆਰੇ ਪਿਆਰੇ ਕਿਰਦਾਰ ਨੇ, ਬਹੁਤ ਚੰਗੇ ਲੋਕ ਨੇ ਫਿਲਮ ਦੇ ਵਿੱਚ, ਤੇ ਜਿਨ੍ਹਾਂ ਨੇ ਜਿਹੜੇ ਐਕਟ ਕਰ ਰਹੇ ਨੇ ਇਸ ਫਿਲਮ ਦੇ ਵਿੱਚ, ਉਹਨਾਂ ਵਿੱਚੋਂ ਇੱਕ ਕਿਰਦਾਰ ਨਾਲ ਤੁਹਾਨੂੰ ਅੱਜ ਰੂਬਰੂ ਕਰਵਾਵਾਂਗੀ। ਵਿਕਰਮ ਸਰ ਸਾਡੇ ਨਾਲ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ Rozana Spokesman ਤੇ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ। ਚੜ੍ਹਦੀ ਕਲਾ, ਬਹੁਤ ਵਧੀਆ, ਬਹੁਤ ਖੁਸ਼ ਹਾਂ ਮੈਂ।
ਚੜ੍ਹਦੀ ਕਲਾ।
ਇਹ ਖੁਸ਼ੀ ਦਾ ਕਾਰਨ ਇੰਟਰਵਿਊਜ਼ ਆ, ਹੈਪੀਨੈਸ ਆ, ਕੀ ਆ ਖੁਸ਼ੀ ਦਾ ਕਾਰਨ?
ਇਸ ਖੁਸ਼ੀ ਦਾ ਕਾਰਨ ਸਭ ਤੋਂ ਪਹਿਲਾਂ ਤਾਂ ਮੇਰੀ ਫਿਲਮ, ਨਵੇਂ ਸਾਲ 'ਚ ਪਹਿਲੇ ਮਹੀਨੇ ਪਹਿਲੀ ਫਿਲਮ ਲੱਕੀ।
ਜੀ, ਨਵੇਂ ਸਾਲ 'ਚ ਯੇ ਜੀ।
ਮੈਂ ਖੁਸ਼ ਹਾਂ, ਮੈਨੂੰ ਵਾਹਿਗੁਰੂ ਨੇ ਆਪਦੇ ਨੇੜੇ ਰੱਖਿਆ ਹੋਇਆ, ਦਾਤੇ ਨੇ ਮੈਨੂੰ ਉਹ ਕੁਛ ਦਿੱਤਾ ਹੈ, ਮਤਲਬ ਮੈਂ ਸ਼ਾਇਦ ਉਨੀ ਮਿਹਨਤ ਵੀ ਨਹੀਂ ਕਰਦਾ, ਉਹ ਤੋਂ ਵੱਧ ਦਿੰਦਾ।
ਹਮ
ਮੈਂ ਉਹਦੇ ਪਿਆਰੇ ਬੱਚਿਆਂ 'ਚ ਹਾਂ, ਇਹ ਬੜੀ ਖੁਸ਼ੀ ਹੈ ਮੈਨੂੰ।
ਬਟ ਤੇ ਤੁਹਾਡੇ ਬੱਚੇ ਵੀ ਬੜੇ ਪਿਆਰੇ ਨੇ।
Thank you so much.
ਜੀ, she is very nice. Theatre ਕਰਨ ਦਾ ਨਾ ਬਹੁਤ ਫਾਇਦਾ ਹੁੰਦਾ ਸਰ, ਹੈ ਨਾ?
ਹਾਂਜੀ
ਜਿਵੇਂ ਆਪਾਂ interview ਤੋਂ ਪਹਿਲਾਂ ਗੱਲ ਕਰ ਰਹੇ ਸੀ, ਸੱਤ ਅੱਠ ਸਾਲ ਸਰ ਨੂੰ ਹੋ ਗਏ ਐਂਡ ਉਸ ਤੋਂ ਪਹਿਲਾਂ ਦਾ ਵੀ ਸਟਰਗਲ ਸਰ ਦਾ ਬਹੁਤ ਵੱਡਾ ਆ। ਸੋ ਥਿਏਟਰ ਕਰਨਾ ਬਹੁਤ ਹੈਲਪਿੰਗ ਆ ਐਕਟਿੰਗ ਦੇ ਵਿੱਚ, ਹੈ ਨਾ?
ਹਾਂਜੀ ਜੀ ਜੀ।
ਤੇ ਜਿਹੜੇ ਨਹੀਂ ਥਿਏਟਰ ਕਰਦੇ?
ਥਿਏਟਰ ਕਰਨਾ ਚੰਗੀ ਗੱਲ ਆ।
ਹਾਂ।
ਮੈਂ ਇਹ ਨਹੀਂ ਕਹਿੰਦਾ ਵੀ ਥਿਏਟਰ ਨਾਲ ਤੁਹਾਨੂੰ ਸਿਰਫ ਐਕਟਿੰਗ ਆਉਂਦੀ ਹੈ।
ਹਮ
ਥਿਏਟਰ ਨਾਲ ਤੁਹਾਨੂੰ ਨਾ ਓਨੈਸਟੀ ਆਉਂਦੀ ਹੈ, ਤੁਹਾਨੂੰ ਸਿਨੇਮੇ ਨਾਲ ਪਿਆਰ ਹੋ ਜਾਂਦਾ, ਕਿਉਂਕਿ ਥਿਏਟਰ 'ਚ ਤੁਸੀਂ ਹੁਣ ਜਿਵੇਂ ਇੱਥੇ ਤਾਂ ਮੇਰਾ ਇੱਕ ਕੰਮ ਹੈ, ਮੈਂ ਹੀਰੋ ਹਾਂ, ਮੈਂ ਆਇਆ, ਕੰਮ ਕੀਤਾ, ਮੈਨੂੰ ਗੱਡੀ ਲੈਣ ਆਉਂਦੀ ਆ, ਛੱਡਣ ਜਾਂਦੀ ਆ, ਹੈ ਨਾ।
ਹਮ ਹਾਂਜੀ, ਹਾਂ,
ਪ੍ਰੋਡਿਊਸਰ ਜਿੰਨਾ ਹੋ ਸਕਦਾ ਮੈਨੂੰ ਮਤਲਬ ਫੈਸਿਲਿਟੀਜ਼ ਦਿੰਦਾ, ਪ੍ਰੋਵਾਈਡਰ ਪੈਸਾ ਵੀ ਦਿੰਦਾ।
ਪ੍ਰੋਵਾਈਡ ਕਰਦੇ ਆ। ਹਾਂਜੀ।
ਥਿਏਟਰ ਕੀ ਕਰਦਾ? ਥਿਏਟਰ ਤੁਸੀਂ ਬਹੁਤ ਜ਼ਿਆਦਾ ਮਿਹਨਤ ਕਰਦੇ ਹੋ, ਸੈੱਟ ਲਾਉਣ ਤੋਂ ਲੈ ਕੇ ਹੈ ਨਾ ਸ਼ੋਅ ਤੋਂ ਬਾਅਦ ਕੁਰਸੀਆਂ ਚੱਕਣ ਤੱਕ ਤੁਸੀਂ ਆਪ ਕੰਮ ਕਰਦੇ ਹੋ।
A to Z
ਸੈਕਿੰਡ, ਉਹ 'ਚ ਪੈਸੇ ਵੀ ਇੰਨੇ ਨਹੀਂ ਮਿਲਦੇ। ਉਹ ਤੁਹਾਨੂੰ ਜੋੜ ਦਿੰਦਾ ਹੈ ਇਸ ਲਾਈਨ ਦੇ ਨਾਲ, ਐਕਟਿੰਗ ਨਾਲ ਜੋੜ ਦਿੰਦਾ, ਤੁਹਾਨੂੰ ਇਮਾਨਦਾਰ ਬਣਾਉਂਦਾ, ਤੁਹਾਨੂੰ ਰਿਸਪੈਕਟ ਕਰਨੀ ਸਿਖਾਉਂਦਾ ਕਿ ਜਿੱਦਣ ਤੁਹਾਨੂੰ ਕੁਛ ਮਿਲਿਆ ਤੂੰ ਇਹਦੀ ਰਿਸਪੈਕਟ ਕਰਨੀ ਆ, ਤੂੰ ਆਹ ਚੀਜ਼ਾਂ ਭੁੱਲਣੀਆਂ ਨਹੀਂ।
ਭੁੱਲਣੀਆਂ ਨਹੀਂ ਚੀਜ਼ਾਂ। ਹਮ
ਆਪਣੀ ਉਹ ਜਿਹੜੀ ਮਿਹਨਤ ਆ ਉਹ ਤੇਰੀ ਕੀਤੀ ਹੋਈ, ਉਹ ਤੁਹਾਨੂੰ ਟਿਕਾਣੇ ਰੱਖਦੀ ਹੈ, ਤੁਹਾਡਾ ਦਿਮਾਗ ਖਰਾਬ ਨਹੀਂ ਹੋਣ ਦਿੰਦੀ।
ਦਿਮਾਗ, ਸਹੀ ਗੱਲ ਆ ਇਹ ਚੀਜ਼ਾਂ, ਹੈ ਨਾ?
ਮਤਲਬ ਇਹ ਕਲਾਸ ਆ, ਥੀਏਟਰ ਇੱਕ ਕਲਾਸ ਆ, ਤੁਹਾਨੂੰ ਸੁਪਰਸਟਾਰ ਬਣਨ ਤੱਕ, ਤੁਹਾਨੂੰ ਤੁਸੀਂ ਸੁਪਰਸਟਾਰ ਬਣਨਾ ਕਿਵੇਂ, ਉਹ ਕਲਾਸ ਆ।
ਹਮ ਕਈ ਲੋਕਾਂ ਦੇ ਸਿਰ ਤੇ ਸਕਸੈਸ ਚੜ੍ਹ ਜਾਂਦੀ ਹੈ ਨਾ, ਲਾਈਕ ਉਹ ਫਿਰ ਆਹ ਚੀਜ਼ਾਂ ਚੜ੍ਹਨ ਨਹੀਂ ਦਿੰਦੀਆਂ, ਹੈ ਨਾ?
ਨਹੀਂ ਦਿੰਦੀਆਂ। ਜਿਸ ਬੰਦੇ ਨੇ ਥੀਏਟਰ ਕੀਤਾ, ਕਿਸੇ ਵੀ ਥੀਏਟਰ ਆਰਟਿਸਟ ਨੂੰ ਚੱਕ ਲਓ, ਜੇ ਉਹ ਅੱਜ ਕਾਮਯਾਬ ਹੈ, ਉਹਨਾਂ 'ਚ ਕਾਮਯਾਬ ਕਹਿਣਾ ਇਹੀ ਹੁੰਦਾ ਨਾ ਵੀ ਆਪਾਂ ਸਕਰੀਨ 'ਤੇ ਆ ਗਏ, ਆਪਾਂ ਹੀਰੋ ਬਣ ਗਏ, ਆਪਾਂ ਨੂੰ ਲੋਕ ਜਾਣਨ ਲੱਗ ਗਏ, ਉਹਨਾਂ 'ਚੋਂ ਮੈਂ ਇੱਕ ਹਾਂ।
ਹਮ ਹਾਂਜੀ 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 ਜਾਣਨ ਲੱਗੇ, ਬਿਲਕੁਲ ਜੀ ਬਿਲਕੁਲ।
ਤਾਂ ਮਤਲਬ ਮੈਂ ਇਹ ਕਹਿ ਸਕਦਾ ਲਿਖ ਕੇ, ਜਿਸ ਬੰਦੇ ਨੇ ਥੀਏਟਰ ਕੀਤਾ ਉਹਦੇ ਸਿਰ ਕਦੇ ਕਾਮਯਾਬੀ ਨਹੀਂ ਬੋਲਦੀ।
ਕਿਆ ਬਾਤ।
ਪ੍ਰਿੰਸੇ ਭਾਜੀ ਨੂੰ ਦੇਖ ਲਓ, ਗੱਲ ਕਰੋ, ਸਿਰ ਬੋਲਦੀ ਹੈ।
ਹੂੰ ਬਿਲਕੁਲ ਜੀ ਬਿਲਕੁਲ।
ਹੋਰ ਕਿਸੇ ਵੀ ਥੀਏਟਰ ਵਾਲੇ ਨੂੰ ਪੁੱਛ ਲਓ ਤੁਸੀਂ, ਤੁਹਾਨੂੰ ਉਹ ਹੀ ਮਿਲੂ, ਸ਼ੁਕਰ ਸ਼ੁਕਰ ਵਾਹਿਗੁਰੂ, ਸ਼ੁਕਰ ਦਾਤਾ, ਇਹੀ ਮਿਲੂਗਾ।
ਜਿਹੜੇ ਜਿਨ੍ਹਾਂ ਨੇ ਥੀਏਟਰ ਕੀਤਾ ਹੁੰਦਾ ਨਾ, ਉਹਨਾਂ ਨੂੰ ਨਾ ਅਲੱਗ-ਅਲੱਗ ਕਿਰਦਾਰ ਨਿਭਾਉਣੇ ਚੰਗੇ ਲੱਗਦੇ ਆ।
ਹਾਂ ਹਾਂਜੀ ਹਾਂਜੀ ਹਾਂਜੀ।
So you are also one of them? ਮਤਲਬ ਕਿ ਚਾਹੇ ਥ੍ਰਿਲਰ ਹੋਵੇ, ਚਾਹੇ ਕਾਮੇਡੀ ਹੋਵੇ, ਚਾਹੇ ਰੋਮਾਂਟਿਕ, ਹੈ ਨਾ, ਸਾਰੇ ਚੰਗੇ ਲੱਗਦੇ ਨੇ ਤੁਹਾਨੂੰ ਨਿਭਾਉਣੇ?
ਮੈਨੂੰ ਤਾਂ ਖੁਸ਼ੀ ਹੋਣ ਲੱਗ ਜਾਂਦੀ ਮੈਂ ਜਦੋਂ ਮੈਨੂੰ ਸੁਣਾਉਂਦਾ ਨਾ ਵੀ ਯਾਰ ਅੱਡ ਕਰਾਂਗੇ। ਹੁਣ ਮੈਨੂੰ ਐਕਸ਼ਨ ਫਿਲਮਾਂ ਹੋਈਆਂ ਨੇ ਆਫਰ, ਅਤੇ ਉਹ ਮੇਰਾ ਫੇਵਰੇਟ ਜ਼ੋਨਰ ਹੈ, ਪਰ ਮੈਂ ਕਰਦਾ ਹਾਂ ਜੋ ਮੈਨੂੰ ਡਾਇਰੈਕਟਰ, ਅਸਲ 'ਚ ਕੀ ਹੈ, ਸਾਡਾ ਜਿਹੜਾ ਰਿੰਗ ਲੀਡਰ ਉਹ ਡਾਇਰੈਕਟਰ ਹੁੰਦਾ।
ਹਾਂਜੀ। ਹਾਂ। ਹੂੰ
ਸਮਵਨ ਬੰਦਾ ਇੱਕ ਹੁੰਦਾ ਜੀ, ਤੁਸੀਂ ਆਪਣੇ ਆਪ ਨੂੰ ਨਾ ਫਾਡੂ ਖਾਂ ਸਮਝਦੇ ਹੁੰਦੇ ਹੋ ਵੀ ਮੈਨੂੰ ਆਹ ਵੀ ਆਉਂਦਾ, ਮੈਨੂੰ ਉਹ ਵੀ ਆਉਂਦਾ, ਮੈਂ ਆਹ ਵੀ ਕਰ ਲੂੰ, ਪਰ ਡਾਇਰੈਕਟਰ ਜਾਣਦਾ ਹੁੰਦਾ ਵੀ ਤੂੰ ਕਿੰਨੇ ਕੁ ਜੋਗਾ, ਜਾਂ ਡਾਇਰੈਕਟਰ ਨੂੰ ਪਤਾ ਹੁੰਦਾ ਤੂੰ ਇੰਨਾ ਕੀ ਕਰਨਾ, ਤੈਨੂੰ ਬੰਨ੍ਹ ਕੇ ਕਿਵੇਂ ਰੱਖਣਾ।
ਹਾਂ। ਹੂੰ।
ਸੋ ਜ਼ਿਆਦਾਤਰ ਮੈਂ ਡਾਇਰੈਕਟਰ ਦਾ ਹੀਰੋ ਬਣਨਾ ਜ਼ਿਆਦਾ ਪਸੰਦ ਕਰਦਾ ਅਤੇ ਡਾਇਰੈਕ
ਇਸ ਇਸ ਫਿਲਮ ਦੇ ਵਿੱਚ ਫਿਰ ਉਸ ਹਿਸਾਬ ਨਾਲ ਹੀ ਚੱਲੇ ਤੁਸੀਂ, ਡਾਇਰੈਕਟਰ ਨੇ ਜਿੱਦਾਂ ਕਿਹਾ ਇੱਦਾਂ ਕਰਨਾ, ਉੱਦਾਂ ਕਰਨਾ, ਜਾਂ ਸਮਟਾਈਮ ਸਾਨੂੰ ਹੁੰਦਾ ਕਿ ਅਸੀਂ ਨਾ ਇਸ ਤੋਂ ਥੋੜ੍ਹਾ ਜਿਹਾ ਵਧੀਆ ਕਰ ਸਕਦੇ ਹਾਂ, ਥੋੜ੍ਹਾ ਐਕਸਟਰਾ ਕਰ ਸਕਦੇ ਹਾਂ, ਸੋ ਉਹ ਰਾਏ ਤੁਸੀਂ ਰਾਇਲ ਸਰ ਨੂੰ ਦਿੱਤੀ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ। ਰਾਇਲ ਨਾਲ ਮੇਰੀ ਤੀਜੀ ਫਿਲਮ ਹੈ, ਤਾਂ ਇਹ ਸੋਚ ਲਓ ਵੀ ਜੇ ਅਸੀਂ ਤੀਜੀ ਫਿਲਮ ਫਿਰ ਕਰ ਰਹੇ ਹਾਂ, ਕੋਈ ਕੁਛ ਤਾਂ ਹੋਊ ਸਾਡੇ 'ਚ ਬੌਂਡਿੰਗ, ਹੈ ਨਾ।
ਹਾਂ, ਤਾਂ ਮਤਲਬ ਕੁਝ ਨਾ ਕੁਝ। ਹਾਂ ਜੀ।
ਉਹ ਮੈਨੂੰ ਇੰਨਾ ਕੁ ਸਮਝ ਚੁੱਕਾ ਵਾ, ਉਹਨੂੰ ਪਤਾ ਵਾ ਵੀ ਭਾਅ ਜੀ ਇੰਨਾ ਕੀ ਕਰਿਓ,
ਅੱਛਾ।
ਉਹ ਇੰਨਾ ਕੀ ਕਰਿਓ। ਜਿਵੇਂ ਅੱਗੇ ਵੀ ਕਹਿਣਾ ਉਹਨਾਂ ਵੀ ਐਕਟਰ ਓਵਰ ਐਨਰਜੀ ਵਾਲੇ ਹੁੰਦੇ ਨੇ, ਤਾਂ ਡਾਇਰੈਕਟਰ ਨੂੰ ਪਤਾ ਹੁੰਦਾ ਯਾਰ ਇਹਨੂੰ ਇੰਨਾ ਕੀ ਯੂਜ਼ ਕਰਨਾ, ਅਤੇ ਕਈ ਜਗ੍ਹਾ ਉਹ ਕਹਿੰਦਾ ਲੈ ਵੀ ਛੱਡਤਾ ਹੁਣ, ਹੁਣ ਖੁੱਲ੍ਹਾ ਤੂੰ।
ਹਾਂ, ਜਿੱਦਾਂ ਮਰਜ਼ੀ।
ਉਹ ਡਾਇਰੈਕਟਰ ਨੂੰ ਮੇਰੀ ਸਮਝ ਆਈ ਹੋਈ ਆ। ਨੰਬਰ ਦੋ, ਡਾਇਰੈਕਟਰ ਨੇ ਨਾ ਬੰਨਿਆ ਹੁੰਦਾ ਹਰ ਇੱਕ ਚੀਜ਼ ਨੂੰ, ਉਹਨੇ ਫਿਲਮ ਦੇਖ ਲਈ ਹੁੰਦੀ ਆ ਬਣਾਉਣ ਤੋਂ ਪਹਿਲਾਂ, ਇਸ ਲਈ ਇਮੈਜਿਨ ਕਰ ਲਈ, ਉਹਦੀ ਥੋਟ 'ਤੇ ਕੁਐਸਚਨ ਨਹੀਂ ਹੋ ਸਕਦਾ।
ਇਮੇਜਿਨ ਕਰ ਲਿਆ ਹੁੰਦਾ ਹੈ। ਹੂੰ।
ਤਾਂ ਫਿਰ ਉਹ ਮੈਂ ਉਸ ਹਿਸਾਬ ਨਾਲ ਚੱਲਦਾ ਵੀ ਜਿੱਦਾਂ ਡਾਇਰੈਕਟਰ ਨੂੰ ਚਾਹੀਦਾ ਵਾ।
ਫੋਲੋ ਕਰਦੇ ਹੋ ਕਿਸੇ ਐਕਟਰ ਨੂੰ, ਲਾਈਕ ਇਹਦੀ ਐਕਟਿੰਗ ਚੰਗੀ ਲੱਗਦੀ ਹੈ ਜਾਂ ਇਹ ਚੀਜ਼ ਮੈਂ ਆਪਣੇ ਅੰਦਰ ਆਪਟ ਕਰ ਸਕਦਾ ਆ? ਵੀ ਕਈ ਪ੍ਰੋਫੈਸ਼ਨਲ ਤਾਂ ਆਬਵੀਅਸਲੀ ਹਰ ਐਕਟਰ ਹੁੰਦਾ ਹੀ ਆ, ਕੋਈ ਕੋਈ ਹੁੰਦਾ ਜਿਹੜਾ ਨਹੀਂ ਹੁੰਦਾ, ਬਟ ਇਹ ਇਸ ਦੇ ਵਿੱਚੋਂ ਮੈਂ ਆਹ ਗੁਣ ਲੈਣਾ ਆ, ਆਹ ਡਾਇਰੈਕਟਰ ਦੇ ਵਿੱਚੋਂ ਆਹ ਚੀਜ਼ ਲੈਣੀ ਆ, ਆਹ ਐਕਟਰਸ ਬੜੀ ਪਿਆਰੀ ਆ, ਇਹਦੇ 'ਚ ਇਹ ਗੁਣ ਆ। ਸੋ ਇੱਦਾਂ ਚੀਜ਼ਾਂ ਨੋਟ ਕਰਦੇ ਹੋ ਸੈੱਟ 'ਤੇ ਹੋਵੋ ਜਾਂ ਜਦੋਂ ਕਿਸੇ ਨੂੰ ਮਿਲਦੇ ਹੋ ਜਾਂ ਜਿਹਦੇ ਬਾਰੇ ਪਤਾ ਹੁੰਦਾ?
ਮੈਂ ਮੈਂ ਹਰ ਬੰਦੇ 'ਚੋਂ ਸਿੱਖਦਾ, ਇਕੱਲੇ ਐਕਟਰਾਂ 'ਚੋਂ ਨਹੀਂ। ਹੁਣ ਤੁਸੀਂ ਮੈਨੂੰ ਕੋਈ ਗੱਲ ਕਰੋਗੇ ਜਾਂ ਤੁਸੀਂ ਕੋਈ ਗੱਲ ਕਹੋਗੇ ਤਾਂ ਮੈਂ ਕੋਈ ਨਾ ਕੋਈ ਸਿੱਖ ਕੇ ਲੈ ਜਾਣਾ ਵੀ ਅੱਛਾ ਯਾਰ, ਕਿਸੇ ਤੋਂ ਬੈਠਣਾ ਸਿੱਖੀਦਾ, ਕਿਸੇ ਤੋਂ ਬੋਲਣਾ ਸਿੱਖੀਦਾ, ਕਿਸੇ ਤੋਂ ਕੱਪੜਾ ਪਾਉਣਾ ਸਿੱਖੀਦਾ, ਕਿਸੇ ਤੋਂ ਮਤਲਬ ਜੇ ਕੋਈ ਐਕਸ਼ਨ ਸੀਨ ਕਰਨਾ ਤਾਂ ਇਹ ਕਿਵੇਂ ਕੀਤਾ ਇਹਨੇ ਇੱਦਾਂ, ਜਾਂ ਇਹਨੇ ਕਿਵੇਂ ਹੈਂਡਲ ਕੀਤਾ ਹੋਊ, ਯਾਰ ਆਹ ਚੀਜ਼ਾਂ ਇੰਨੀਆਂ ਟਫ ਸੀਗੀਆਂ, ਉਹ ਸਿੱਖਣਾ, ਹੈ ਨਾ।
ਹੂੰ ਹੂੰ ਹੂੰ। ਹਾਂ
ਅਤੇ ਕਈਆਂ ਤੋਂ ਤਾਂ ਖਾਣਾ ਪੀਣਾ ਕਿਵੇਂ ਆ ਲੋਕਾਂ 'ਚ ਬਹਿ ਕੇ ਉਹ ਸਿੱਖੀਦਾ, ਬੋਲਣਾ ਕਿੰਨਾ ਕੁ ਘੱਟ ਬੋਲਣਾ, ਮਤਲਬ ਹਰ ਰੋਜ਼ ਸਿੱਖਦਾ ਹੀ ਹਾਂ ਮੈਂ।
ਹਾਂ, ਸਿੱਖਦੇ।
ਮੈਨੂੰ ਸਿੱਖਣ 'ਚ ਬਹੁਤ ਮਜ਼ਾ ਆਉਂਦਾ।
ਸਿੱਖਣ ਵਾਲਾ ਕਦੇ ਵੀ ਹਾਰਦਾ ਨਹੀਂ, ਹਮੇਸ਼ਾ ਅੱਗੇ ਹੀ ਵੱਧਦਾ, ਇਹ ਚੀਜ਼ ਹੈਗੀ ਹੈ ਜੀ।
ਹਾਂ ਹਾਂ, ਮੈਨੂੰ ਸਿੱਖਣ 'ਚ ਬਹੁਤ ਮਜ਼ਾ ਆਉਂਦਾ, ਚਾਹੇ ਮੈਨੂੰ ਡਾਇਰੈਕਟਰ ਸਿਖਾਵੇ, ਮੈਨੂੰ ਤਾਂ ਸਪੋਟ ਬੋਏ ਆ ਕੇ ਕਹਿ ਦੇਵੇ ਨਾ, ਸਰ ਇਹ ਮਤ ਕਰਨਾ, ਐਸੇ ਉਸਨੇ ਕੀਆ ਥਾ, ਇਹ ਹੋ ਗਿਆ ਥਾ, ਫਿਰ ਮੈਂ ਦੋ ਘੜੀ ਸੋਚਦਾ ਵੀ ਅੱਛਾ ਹਾਂ, ਐ ਕੋਸ਼ਿਸ਼ ਕਰਦਾ ਇੱਕ ਵਾਰ ਅਪਲਾਈ ਕਰਨ ਦੀ।
ਅੱਛਾ, ਇੱਦਾਂ ਸੋਚਦੇ ਹੋ ਵੀ ਜਿਵੇਂ ਕਿਸੇ ਨੇ ਦੱਸਿਆ ਹੈ ਨਾ, ਕਈ ਲੋਕ ਤਾਂ ਬਹੁਤ ਈਜ਼ੀਲੀ ਕਨਵਿੰਸ ਹੋ ਜਾਂਦੇ ਨੇ ਸਰ, ਹੈ ਨਾ, ਬਟ ਕਈ ਲੋਕ ਇੱਦਾਂ ਦੇ ਹੁੰਦੇ ਆ ਕਿ ਇਹਨੇ ਮੈਨੂੰ ਬੋਲਤਾ ਠੀਕ ਹੈ, ਬਟ ਮੈਂ ਪੰਜ ਮਿੰਟ ਉਹਦੇ 'ਤੇ ਲਾਉਣੇ ਆ, ਜਿਵੇਂ ਤੁਸੀਂ ਹੁਣੇ ਕਿਹਾ ਵੀ ਮੈਂ ਸੋਚਣਾ ਅਗਰ ਤਾਂ ਇਹ ਮੇਰੇ ਲਈ ਸਹੀ ਆ ਤਾਂ ਠੀਕ ਆ, ਅਗਰ ਮੇਰਾ ਮਨ ਨਹੀਂ ਮੰਨਦਾ ਵੀ ਮੇਰੇ ਲਈ ਸਹੀ ਨਹੀਂ ਆ, ਫਿਰ ਵੀ ਕਈ ਲੋਕ ਕਰ ਲੈਂਦੇ ਨਹੀਂ ਦੂਜੇ ਨੇ ਕਿਹਾ ਆ, ਫਿਰ ਤੁਸੀਂ ਉਹ ਕਰਦੇ ਹੋ ਚੀਜ਼ ਕਿ ਨਹੀਂ ਕਰਦੇ?
ਹਾਂਜੀ ਹਾਂਜੀ। ਨਹੀਂ, ਮੈਂ ਕੁਐਸਚਨ ਇੱਕ ਵਾਰ ਕਰਦਾ। ਮੇਰੇ ਮੇਰੇ ਡਾਇਰੈਕਟਰ ਮੈਨੂੰ ਜਦੋਂ ਕਹਿੰਦੇ ਆ ਵੀ ਇੱਦਾਂ, ਮੇਰੇ ਅਤੇ ਮੇਰੇ ਡਾਇਰੈਕਟਰ 'ਚ ਇੱਕੋ ਹੀ ਅੱਜ ਤੱਕ ਬੋਂਡਿੰਗ ਅੱਛੀ ਹੈ, ਜਾਂ ਤਾਂ ਉਹ ਮੈਨੂੰ ਮਨਾ ਲੈਂਦਾ ਹੁੰਦਾ ਜਾਂ ਮੈਂ ਉਹਨੂੰ ਮਨਾ ਲੈਂਦਾ ਹੁੰਦਾ।
ਕਰਦੇ। ਗੱਲ ਉੱਥੇ ਹੀ ਆ ਜਾਂਦੀ ਹੈ।
ਗੱਲ ਉੱਥੇ ਆ ਜਾਂਦੀ ਆ ਵੀ ਹਾਂ, ਉਹ ਲੋਜਿਕ ਅਸੀਂ ਉਹ 'ਤੇ ਉਹ 'ਤੇ ਫਾਈਟ ਕਰਦੇ ਹਾਂ।
ਹੂੰ
ਜਿਵੇਂ ਉਹ ਕੋਈ ਸੀਨ ਐਕਸ਼ਨ ਵਾਲਾ ਇੱਦਾਂ ਕਰੂ, ਮੈਂ ਕਹੂੰਗਾ ਭਾਅ ਜੀ ਮੈਂ ਇੱਦਾਂ ਕਰੂੰਗਾ, ਕਹੂਗਾ ਵੀ ਕਿਉਂ? ਮੈਂ ਕਹੂੰ ਇੱਦਾਂ ਕਰਨਾ, ਇੱਦਾਂ ਹੋਊਗਾ ਅਤੇ ਕੈਮਰੇ 'ਤੇ ਇੱਦਾਂ ਲੱਗੂਗਾ। ਉਹ ਕਹੂ ਨਹੀਂ ਨਹੀਂ, ਜੇ ਤੂੰ ਇੱਦਾਂ ਕਰੇਗਾ ਤਾਂ ਇੱਦਾਂ ਲੱਗੂ, ਅਸਲ 'ਚ ਮੈਂ ਆਹ ਦਿਖਾਉਣਾ ਚਾਹੁੰਦਾ, ਇਹ ਨਹੀਂ ਦਿਖੂਗਾ, ਕੁਛ ਹੋਰ ਦਿਖ ਜੂ।
ਹੂੰ।
ਅੱਛਾ ਠੀਕ ਆ ਫਿਰ, ਮਤਲਬ ਇੱਦਾਂ understanding, that is understanding.
Understanding, understanding.
Question ਜ਼ਰੂਰ ਕਰਦਾ ਮੈਂ, ਇੱਕੋ ਵਾਰ 'ਚ ਮੰਨਦਾ ਨਹੀਂ, ਮੇਰੇ ਡਾਇਰੈਕਟਰ ਨੂੰ ਇਹ ਪਤਾ ਵਾ, ਇੱਕੋ ਵਾਰ 'ਚ ਮੈਂ ਨਹੀਂ ਮੰਨਦਾ।
ਫਿਰ ਜਦੋਂ ਸਕ੍ਰਿਪਟ ਆਈ ਸੀ ਇੱਕੋ ਵਾਰ ਚ ਮੰਨੇ ਸੀ ਕਿ ਨਹੀਂ?
ਆਈਡੀਆ ਤਾਂ ਇੱਕੋ ਵਾਰੀ ਮੰਨ ਗਿਆ ਸੀ।
ਮੰਨ ਗਏ ਸੀ।
ਇੱਕ ਆਈਡੀਆ ਜਦੋਂ ਸੁਣਾਇਆ ਵੀ ਆਹ ਮੈਂ ਕਿਹਾ ਡਨ, ਆਈਡੀਆ ਡਨ, ਹੁਣ ਆਪਾਂ ਲਿਖਦੇ ਹਾਂ।
ਫਿਰ ਉਹਦੇ 'ਚ if but ਬਹੁਤ ਹੋਏ।
ਓਕੇ।
If but ਇਹ ਕਿਉਂ ਐਦਾਂ, ਹਾਂ ਠੀਕ ਆ, ਉਹ ਕਰਾਂਗੇ, ਆਹ ਕਰਾਂਗੇ, ਬਣਦਾ ਉਹ ਤਾਂ ਉਹਦੇ ਮਤਲਬ ਮੇਰਾ ਹੱਕ ਬਣਦਾ ਹੈ ਨਾ, ਮੇਰਾ ਹੱਕ ਬਣਦਾ, ਉਹ ਮੈਨੂੰ ਦਿੱਤਾ ਜਾਂਦਾ ਵਾ, ਮੇਰਾ ਡਾਇਰੈਕਟਰ ਦਿੰਦਾ ਮੈਨੂੰ।
ਹਾਂ ਹਾਂ, ਉਹ ਤਾਂ ਬਣਦਾ ਵੀ ਹੈ ਪੁੱਛਣਾ ਮੇਰੇ ਹਿਸਾਬ ਹਨਾ। ਹਾਂ, ਜਦੋਂ ਅਸੀਂ ਛੋਟੇ ਹੁੰਦੇ ਆ ਨਾ, ਸਾਡੇ ਪੇਰੈਂਟਸ ਸਾਨੂੰ ਕਹਿੰਦੇ ਹੁੰਦੇ, ਮੰਮੀ ਡੈਡੀ, ਵੀ ਕਿਸੇ ਦੇ ਕੋਲੋਂ ਨਾ ਕੁਝ ਲੈ ਕੇ ਖਾਣਾ ਨਹੀਂ ਆ, ਜਾਂ ਜਦੋਂ ਚੁਰਸਤੇ 'ਤੇ ਕੋਈ ਜਾਦੂ ਟੋਣਾ ਕੀਤਾ ਹੁੰਦਾ ਨਾ, ਉਹ ਟੱਪਣਾ ਨਹੀਂ ਆ, ਥੋੜ੍ਹਾ ਇੱਦਾਂ ਕਰਨਾ ਜਾਂ ਵਾਹਿਗੁਰੂ ਵਾਹਿਗੁਰੂ ਕਹਿ ਕੇ ਜਾਣਾ, ਕਾਈਂਡ ਆਫ ਉੱਦਾਂ ਦੀਆਂ ਚੀਜ਼ਾਂ ਫੇਸ ਕੀਤੀਆਂ ਜ਼ਿੰਦਗੀ 'ਚ, ਬਚਪਨ 'ਚ ਇਹ ਚੀਜ਼ਾਂ ਹੋਈਆਂ?
ਹਾਂ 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 ਮਤਲਬ ਮੈਂ ਪਰ ਨਾ ਥੋੜ੍ਹਾ ਜਿਹਾ ਛੋਟੇ ਹੁੰਦੇ ਤੋਂ ਹੀ ਜਿ ਜਿੱਦੀ, ਕਹਿਣ ਦਾ ਮਤਲਬ ਵੀ ਜੇ ਕਿਸੇ ਨੇ ਕੋਈ ਗੱਲ ਕਹਿ ਤੀ, ਉਹਨੂੰ ਨਾ ਮੰਨਣਾ, ਉਹਦੇ ਆਪੋਜ਼ਿਟ ਇੱਕ ਵਾਰ ਕਰਕੇ ਦੇਖਾਂਗੇ। ਉਹ ਕਈ ਹੁੰਦੇ ਨਾ, ਕਿਸੇ ਨੂੰ ਕਹਿ ਦਈਏ ਯਾਰ ਆਹ ਨਾ ਖੋਲ੍ਹੀ, ਇਹਦੇ 'ਚ ਐਂ ਹੋ ਜੂ, ਤਾਂ ਮੈਂ ਯਾਰ ਕੋਈ ਨਾ ਕੋਈ ਗੱਲ ਤਾਂ ਹੈ, ਇਹਨੂੰ ਖੋਲ੍ਹੂੰ ਪਹਿਲਾਂ, ਭਾਵੇਂ ਸੱਟ ਲੱਗ ਜੇ, ਹੈ ਨਾ, ਵੀ ਉਹ ਮੈਂ ਉੱਦਾਂ ਦਾ ਵਾਂ।
ਹਾਂ।
ਮੇਰਾ ਯਾਰ ਇਹ ਆ, ਆਪਾਂ ਇਹਨੂੰ ਵਿੱਚ ਬੁਲਾਉਂਦੇ ਆ ਤੋਤੀ ਨੂੰ। ਤੋਤੀ ਉਰੇ ਆ, ਉਰੇ ਆ ਤੂੰ ਉਰੇ ਆ। ਇਹ ਮੈਂ ਦੱਸਦਾ ਵੀ ਮਤਲਬ ਆ ਜਾ, ਆ ਜਾ ਤੂੰ ਚੱਲਦੀ ਚ ਆ ਜਾ।
ਅੱਛਾ, ਕੋਈ ਨਹੀਂ ਕੋਈ ਨਹੀਂ, ਚੱਲਦੀ interview 'ਚ ਹੀ ਆ ਜਾਓ, ਕਿਉਂਕਿ ਉਹਨਾਂ ਨੇ ਤੁਹਾਡਾ ਜ਼ਿਕਰ ਕੀਤਾ ਹੈ ਤੇ ਡੈਫੀਨੇਟਲੀ ਹੋਣਾ ਚਾਹੀਦਾ।
ਹਾਂ
ਮੈਂ ਇਹਨਾਂ ਨੂੰ ਪੁੱਛ ਰਹੀ ਸੀ ਵੀ interview ਤੋਂ ਪਹਿਲਾਂ ਮੈਂ ਤੁਹਾਨੂੰ ਪੁੱਛਿਆ ਸੀ ਨਾ, ਮੈਂ ਕਿਹਾ ਸੀ ਕੌਣ ਆ ਤੁਹਾਡੇ ਨਾਲ ਜਿਹੜਾ ਹੈ ਨਾ, ਤੁਸੀਂ ਕਿਹਾ ਸੀਗਾ।
ਹਾਂ ਤੋਤੀ।
ਹਾਂ, ਦੱਸੋ ਫਿਰ।
ਹਾਂ, ਮਤਲਬ ਮੈਂ ਬੜੀ ਵਾਰ ਅੱਗੇ ਵੀ ਕਹਿਣਾ ਹੁੰਦਾ ਅਤੇ ਬਾਰ ਬਾਰ ਜਦੋਂ ਕਹਿਣਾ, ਪਤਾ ਨਹੀਂ ਲੋਕਾਂ ਨੂੰ ਊਈਂ ਨਾ ਲੱਗੇ ਹੈ ਨਾ ਵੀ ਮੈਂ, ਪਰ ਮੈਂ ਕਹਿ ਸਕਦਾ, ਮੇਰਾ ਹੱਕ ਬਣਦਾ।
ਲੋਕਾਂ ਨੂੰ ਇਹ ਨਾ ਲੱਗੇ ਤੂੰ ਮੇਰੀ ਚਾਪਲੂਸੀ ਕਰਦਾ।
ਹਾਂ ਵੀ ਮੈਂ ਸ਼ਾਇਦ ਵੀ ਤੇਰੇ ਤੋਂ ਹੈ ਨਾ ਵੀ ਤੂੰ ਪ੍ਰੋਡਿਊਸਰ ਡਾਇਰੈਕਟਰ, ਇਹ ਮੇਰਾ ਭਰਾ ਡਾਇਰੈਕਟਰ ਵੀ ਬਹੁਤ ਵਧੀਆ। ਇਹਨੇ ਮਤਲਬ ਤੁਹਾਨੂੰ ਨਾ ਕੋਈ ਪਹਿਲੀ, ਤੁਸੀਂ ਹੀ ਕਹਿੰਦੇ ਹੋ ਵੀ ਮੈਂ ਹੀਰੋ, ਮੈਂ ਹੀਰੋ, ਮੈਂ ਹੀਰੋ, ਉਹ ਤੋਂ ਬਾਅਦ ਇੱਕ ਬੰਦਾ ਜ਼ਿੰਦਗੀ ਤੁਹਾਡਾ ਹੁੰਦਾ ਜਿਹੜਾ ਪਹਿਲੀ ਵਾਰ ਤੁਹਾਨੂੰ ਹੀਰੋ ਕਹਿੰਦਾ, ਉਹ ਹੀਰੋ ਉਹ ਇਹ ਆ।
ਹੂੰ ਹਾਂ
ਅਤੇ ਇਕੱਲਾ ਕਿਹਾ ਨਹੀਂ, ਇਹ ਮੈਨੂੰ ਇੱਥੇ ਲਿਆਇਆ, ਮੈਨੂੰ ਆਪਣੇ ਕੋਲੇ ਰੱਖਿਆ, ਲੋਕਾਂ ਨੂੰ ਮਿਲਾਇਆ, ਅਤੇ ਆਪ ਨਹੀਂ ਇਕੱਲਾ ਨਹੀਂ ਹੀਰੋ, ਲੋਕਾਂ ਨੂੰ ਕਹਿੰਦਾ ਹੀਰੋ ਲੋ ਯਾਰ, ਇਹ ਮੁੰਡਾ ਬਹੁਤ ਐਕਟਰ ਘੈਂਟ ਆ।
ਹੂੰ
ਮਤਲਬ ਇਹਨੂੰ ਕੰਮ ਮਿਲਦਾ, ਉਦੋਂ ਪਹਿਲਾਂ ਮੇਰਾ ਨਾਂ ਲਾ ਦਿੰਦਾ ਸੀ ਵੀ ਇਹਨੂੰ ਇਹ ਬੱਲੇ ਚਲਾਕ ਸੱਜਣਾ ਮੇਰੇ ਭਰਾ ਨੇ ਲਿਖੀ, ਅਤੇ ਉਹਦੇ 'ਚ ਜੇ ਮੈਂ ਹੀਰੋ ਸੀ ਤਾਂ ਮੈਂ ਇਹਦੀ ਬਦੌਲਤ ਸੀਗਾ। ਉਹ ਤੋਂ ਬਾਅਦ ਲੋਕਾਂ ਨੇ ਮੇਰਾ ਕੰਮ ਦੇਖਿਆ, ਮੈਨੂੰ ਸਰਾਹਿਆ, ਉਸ ਤੋਂ ਬਾਅਦ ਮੈਨੂੰ ਫਿਲਮਾਂ ਮਿਲ ਰਹੀਆਂ ਨੇ। ਅੱਜ ਮੈਂ ਹੀਰੋ ਕਹਾਉਣ ਦੇ ਲਾਇਕ ਹੋ ਗਿਆ। ਇਹ ਮੈਂ ਜੇ ਇਸ ਇੰਡਸਟਰੀ 'ਚ ਤਾਂ ਇਸ ਬੰਦੇ ਕਰਕੇ ਹਾਂ, ਇਹ ਮੇਰਾ ਯਾਰ।
ਬੇਸਿਕਲੀ ਜਿਹੜਾ ਹੀਰੋ ਹੁੰਦਾ ਨਾ ਜੀ, ਉਹ ਤਾਂ ਬਚਪਨ ਤੋਂ ਤੈਅ ਹੋ ਜਾਂਦਾ, ਜਾਂ ਜਦੋਂ ਤੁਸੀਂ ਜਨਮ ਲੈਂਦੇ ਹੋ ਉਦੋਂ ਤੈਅ ਹੋ ਗਿਆ ਤੁਹਾਡੀਆਂ ਰੋਟੀਆਂ ਕਿੱਥੇ ਲਿਖੀਆਂ, ਉਹ ਤੈਅ ਹੋ ਗਈਆਂ, ਤੁਹਾਡਾ ਕੈਰੀਅਰ, ਤੁਹਾਡਾ ਜੀਵਨ ਸਾਥੀ, ਸਭ ਕੁਝ ਤੈਅ ਆ। ਕੋਈ ਕਿਸੇ ਵਾਸਤੇ ਕੁਝ ਨਹੀਂ ਕਰਦਾ। ਬਸ ਇਹ ਆ ਕਿ ਚਲੋ ਇੱਕ ਜ਼ਰੀਆ ਹੁੰਦਾ। ਅੱਜ ਚਲੋ ਮਤਲਬ ਅਸੀਂ ਇਕੱਠੇ ਹੋਏ ਹਾਂ, ਇੱਕ ਫਿਲਮ ਬਣਾਈ, ਮੈਂ ਕਿਹਾ ਆਪਾਂ ਫਿਲਮ ਕਰਨੀ ਆ, ਹੈ ਨਾ, ਤੈਨੂੰ ਉਹ 'ਚ ਲੈਣਾ। ਅਤੇ ਵੈਸੇ ਵੀ ਮਤਲਬ ਇੱਛਾ ਸੀ, ਮੈਂ ਨਾ ਲੈਂਦਾ ਕੋਈ ਹੋਰ ਲੈ ਲੈਂਦਾ, ਕਿਸੇ ਨੇ ਤਾਂ ਇਹਨੂੰ ਹੀਰੋ ਲੈਣਾ ਹੀ ਸੀਗਾ। ਅਤੇ ਚਲੋ ਉਹ ਕਿਸਮਤ 'ਚ ਲਿਖਿਆ ਸੀਗਾ ਉਹ।
ਕਿਉਂਕਿ ਉਹ ਕਿਸਮਤ 'ਚ ਲਿਖਿਆ ਸੀ ਇਹਨਾਂ ਦੇ, ਹੈ ਨਾ।
ਚਲੋ ਇਹੋ ਜਿਹੀ ਸੇਵਾ ਮੇਰੇ ਹੱਥ ਆ ਗਈ ਤਾਂ ਮੈਂ thanks ਕਰਦਾ ਵਿਕਰਮ ਦਾ ਵੀ ਅਤੇ ਮੈਂ thanks ਕਰਦਾ ਆਪਦੇ ਪ੍ਰੋਡਿਊਸਰਾਂ ਦਾ ਵੀ, ਔਰ ਸੋਹਣਾ ਕੰਮ ਕਰ ਰਹੇ, ਅੱਗੇ ਵੀ ਸਾਡਾ ਚੰਗਾ ਕੰਮ ਆ ਰਿਹਾ ਹੈ।
ਓਕੇ।
ਹਾਂਜੀ।
ਨਹੀਂ, ਇਹ ਕਹਿੰਦਾ ਨਾ ਵੀ ਲੈ ਲੈਂਦਾ, ਕਹਿਣਾ ਹੀ ਤਾਂ ਔਖਾ, ਕੋਈ ਕਿਸੇ ਲਈ ਬੋਲਦਾ ਨਹੀਂ ਨਾ, ਕਿਸੇ ਦਾ ਭਲਾ ਕਰਕੇ ਕੋਈ ਰਾਜੀ।
ਹੂੰ ਆਪਣੇ ਇੰਡਸਟਰੀ 'ਚ ਹੈਗਾ ਇਹ ਚੀਜ਼ ਹੈਗੀ ਹੈ ਨਾ ਵੀ ਨਹੀਂ ਕਹਿੰਦਾ।
ਹਾਂ, ਨਹੀਂ ਕਹਿੰਦਾ ਕੋਈ ਇੰਡਸਟਰੀ 'ਚ ਨਹੀਂ ਕਹਿੰਦਾ, ਬਾਹਰੋਂ ਕਹਿ ਦੂ, ਪਰ ਇਹ ਇੰਡਸਟਰੀ 'ਚ ਹੁੰਦੇ ਹੋਏ ਕਹਿ ਰਿਹਾ।
ਹਾਂ, ਹੂੰ ਬਾਹਰੋਂ ਕਹਿ ਦੂਗਾ।
ਇਹ ਮੇਰੇ ਨਾਲੋਂ ਇਸ ਇੰਡਸਟਰੀ 'ਚ ਦਸ ਸਾਲ ਪੁਰਾਣਾ ਹੋਣਾ। ਇਹ ਆਪਣੇ ਲਈ ਗੱਲ ਨਹੀਂ ਕਰਦਾ, ਮੇਰੇ ਲਈ ਕਰਦਾ।
ਤੇ ਤੁਸੀਂ ਕਹਿ ਰਹੇ ਹੋ ਬਜ਼ੁਰਗ ਨੇ, ਇਹ ਕਹਿ ਰਹੇ ਹੋ।
ਨਹੀਂ, ਬਜ਼ੁਰਗ ਨਹੀਂ, ਇਹ ਤਜਰਬੇਕਾਰ ਹੈ। ਉਹਨਾਂ ਤਜਰਬੇ ਨੂੰ ਜ਼ਿਆਦਾ ਹੈ, ਇਹਦੇ ਲਿੰਕ ਜ਼ਿਆਦਾ ਨੇ ਮੇਰੇ ਨਾਲੋਂ,
ਮੈਂ ਮੈਂ
ਹਾਂ,
ਮੇਰੇ ਤੋਂ ਵੱਧ ਫਿਲਮਾਂ ਕੀਤੀਆਂ ਹੋਈਆਂ। ਮੈਂ ਤਾਂ ਸ਼ਾਇਦ ਹਜੇ ਅਗਲੇ ਦਸ ਸਾਲ ਉਹਨੀਆਂ ਫਿਲਮਾਂ ਨਾ ਕਰ ਸਕਾਂ ਜਿੰਨੀਆਂ ਇਹਨੇ ਕੀਤੀਆਂ ਹੋਈਆਂ ਨੇ ਹੁਣ ਤਾਈਂ। ਪਰ ਫਿਰ
ਮੇਰਾ ਬਸ ਇਹੀ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ, ਕਿਉਂਕਿ ਹੀਰੋ ਦੀ ਕਮੀ ਜਿਹੜੀ ਹੈ ਉਹ ਹਮੇਸ਼ਾ ਰਹੀ ਹੈ ਵਧੀਆ ਹੀਰੋ ਦੀ। ਉਹਦਾ ਕਾਰਨ ਇਹ ਹੈ ਕਿ ਕਿਉਂਕਿ ਦੇਖੋ ਜੀ, ਮਾਫ ਕਰਨਾ, ਇਸ ਤੋਂ ਪਹਿਲਾਂ ਜਿੰਨੇ ਵੀ ਹੀਰੋ ਸੀਗੇ ਉਹ ਸਾਰੇ ਮਿਊਜ਼ੀਕਲ ਇੰਡਸਟਰੀ ਚੋਂ ਆਏ ਆ, ਮਤਲਬ ਸਿੰਗਰ ਨੇ ਹੀਰੋ, ਅਤੇ ਬਹੁਤ ਘੱਟ ਮਤਲਬ ਹੀਰੋ ਆ ਜਿਹੜੇ ਥੀਏਟਰ ਦੇ ਵਿੱਚੋਂ ਆਏ ਆ, ਜਿਨ੍ਹਾਂ ਦੇ ਵਿੱਚੋਂ ਆਪਣਾ ਬਹੁਤ ਸੋਹਣੇ ਹਰੀਸ਼ ਵਰਮਾ ਔਰ ਦੇਵ ਖਰੋੜ ਸੋਹਣਾ ਚੱਲ ਰਿਹਾ, ਤੁਹਾਨੂੰ ਪਤਾ ਹੀ ਆਪਾਂ ਨੂੰ ਸਾਰਿਆਂ ਨੂੰ, ਹੈ ਨਾ।
ਹਰੀਸ਼
ਅਤੇ ਹੁਣ vikram chauhan ਵੀ ਆ ਰਿਹਾ। ਅਤੇ ਮੈਂ ਤਾਂ ਇਹੀ ਇੰਡਸਟਰੀ ਨੂੰ ਹਜੇ ਵੀ ਕਹਿੰਦਾ ਕਿ ਮਤਲਬ ਜਿਹੜੇ, ਕਿਉਂਕਿ ਸਾਰਿਆਂ ਦੇ ਭਾਅ ਵੱਧ ਜਾਂਦੇ ਆ, ਇਸ ਤੋਂ ਪਹਿਲਾਂ ਕਿ ਇਹਦਾ ਭਾਅ ਵਧੇ, ਇਹਨੂੰ ਇਹਨੂੰ ਸਾਈਨ ਕਰ ਲਓ ਹੁਣੇ ਹੁਣੇ।
ਇਹ ਇਹਨਾਂ ਨੂੰ ਤੁਸੀਂ ਬੌਂਡ ਕਰ ਲਓ ਆਪਣੇ ਕੋਲ।
ਨਹੀਂ, ਇਹਦੇ ਕੋਲੇ ਇਹ ਜ਼ਿੰਦਗੀ ਲਈ ਬੌਂਡ ਆਇਆ, ਮੇਰਾ ਯਾਰ ਹੈ। ਸਾਡੇ ਘਰੇਲੂ ਰਿਲੇਸ਼ਨ ਵੀ ਬਹੁਤ ਨੇ, ਹਨਾ, ਇੱਕ ਦੂਜੇ ਕੋਲੇ ਆਉਂਦੇ ਜਾਂਦੇ ਆ। ਨਹੀਂ, ਬ- ਬਸ ਮੇਰੇ ਕੋਲ ਇੱਕੋ ਹੀ ਯਾਰ ਬਚਿਆ ਇਹ, ਇਹ ਵੀ ਜਿਹ- ਜਿਹਦੀ ਮੈਂ ਗੱਲ ਕਦੇ ਮੋੜੂੰਗਾ ਨਹੀਂ ਜ਼ਿੰਦਗੀ 'ਚ। ਇਹ ਔਨ ਕੈਮਰਾ ਕਹਿ ਰਿਹਾ ਮੈਂ, ਇਹ ਜਿਹਦੀ ਗੱਲ ਮੈਂ ਨਹੀਂ ਮੋੜ ਸਕਦਾ ਜਾਂ ਜਾਂ ਇਹ ਮੇਰੀ ਗੱਲ ਨਹੀਂ ਮੋੜ ਸਕਦਾ।
ਤੁਹਾਡੀ ਬੇਟੀ ਇਹਨਾਂ ਨੂੰ ਕੀ ਬੁਲਾਉਂਦੀ ਆ?
ਜੀਟੀ ਪਾਪਾ,
ਜੀ ਟੀ ਪਾਪਾ।
ਜੀ ਪਾਪਾ। ਮੈਂ ਤਾਂ ਕਈ ਕਈ ਵਾਰੀ ਨਾ, ਉਹ ਜਦੋਂ ਹਜੇ ਉਦੋਂ ਛੋਟੀ ਸੀਗੀ, ਉਦੋਂ ਅਸੀਂ ਸਿੰਘਮ ਫਿਲਮ ਕਰ ਰਹੇ ਸੀਗੇ, ਅਤੇ ਮੈਂ ਆਪਣਾ ਭਾਬੀ ਕਾਕੂ ਪੁੱਛਣ ਲੱਗ ਗਈ ਵੀ ਇੱਥੇ ਜੇ ਪੁੱਛਣ ਲੱਗੇ ਤਾਂ ਕੀ ਕਹੇਂਗੀ?
ਜੀਟੀ ਸਿੰਘਮ।
ਕਹਿੰਦਾ ਕਿ ਮੈਂ ਇਹਨਾਂ ਨੂੰ ਕਹਿ ਦੂੰਗੀ ਇਹ ਮੇਰੇ ਕਜ਼ਨ ਪਾਪਾ।
ਪਾਪਾ।
ਅੱਛਾ, ਕੱਲਾ ਮੈਂ ਨਹੀਂ, ਜਿਹੜੀ ਐਂਜਲ ਨੂੰ ਵੀ ਪਹਿਲੀ ਫਿਲਮ ਮਿਲੀ ਸੀ ਦਿਲਨੂਰ ਨੂੰ, ਉਹ ਵੀ ਇਹਦੇ ਕਰਕੇ ਮਿਲੀ ਸੀ।
ਹਾਂ ਹਾਂ ਹਾਂ
ਇਹਦੇ ਕਰਕੇ ਕਿਉਂ ਕਹਿਣਾ? ਹੁਣ ਦੇਖੋ, ਜੇ ਅਸੀਂ ਕਿਸੇ ਦੀ ਬੁਰਾਈ ਕਰਨ ਦਾ ਜਿਗਰਾ ਰੱਖਦੇ ਹਾਂ ਨਾ, ਤਾਂ ਬੰਦੇ ਦੀ ਤਾਰੀਫ ਵੀ ਕਰਨੀ ਸਿੱਖੋ, ਮੂੰਹ ਤੇ ਕਰੋ, ਕਰਨੀ ਚਾਹੀਦੀ ਹੈ ਤੁਹਾਨੂੰ, ਹੈ ਨਾ।
ਹਮ, ਬਿਲਕੁਲ ਹਾਂ। ਹਮ,
ਇਹਨੇ ਇੱਕ ਆਡੀਸ਼ਨ ਬਣਾਇਆ ਘਰੇ ਆ ਕੇ ਉਹਦਾ।
ਅੱਛਾ ਜੀ।
ਵੈਸੇ ਉਹਨੇ ਇੱਕ ਛੋਟੀ ਫਿਲਮ ਕੀਤੀ ਹੋਈ ਸੀ ਉਸ ਤੋਂ ਪਹਿਲਾਂ, ਨਜ਼ਰ ਬੱਟੂ, ਢਾਈ ਕੁ ਸਾਲ ਦੀ ਉਮਰ 'ਚ।
ਹੂੰ ਹਾਂ
ਉਹ ਵੀ ਮੈਨੂੰ ਲੱਗਦਾ ਇਹਨੇ ਰੈਫਰ ਕੀਤੀ ਸੀ, ਉਹ ਵੀ ਇਹਨੇ ਰੈਫਰ ਕੀਤੀ ਸੀ। ਇਹਨੇ ਸਾਡੇ ਘਰੇ ਆਇਆ ਤੇ ਉੱਥੇ ਉਹਨੂੰ ਕਹਿੰਦਾ ਤੂੰ ਇੱਕ ਪੁੱਤ ਆਡੀਸ਼ਨ ਬਣਾ।
ਹਮ
ਉਹਨੇ ਵੀ ਬਹੁਤ ਵਧੀਆ ਬਣਾਇਆ, ਉਹ 'ਤੇ ਵੀ ਮ- ਵਾਹਿਗੁਰੂ ਦੀ ਮਿਹਰ ਆ।
ਹਮ
ਇਹਨੇ ਉਹ ਆਡੀਸ਼ਨ ਭੇਜਿਆ ਜਰਨੈਲ ਪ੍ਰੋਡਕਸ਼ਨ ਨੂੰ, ਉਹਨਾਂ ਨੂੰ ਇੱਕ ਬੱਚੀ ਚਾਹੀਦੀ ਸੀ।
ਹਮ ਹਮ
ਇਹਨੇ ਆਡੀਸ਼ਨ ਭੇਜਿਆ, ਉਹਦੀ ਸਿਲੈਕਸ਼ਨ ਹੋਈ, ਉਹਨੇ ਸਰਵਣ ਫਿਲਮ ਕੀਤੀ ਸੀ ਪਹਿਲੀ ਆਪਣੇ ਅਮਰਿੰਦਰ ਗਿੱਲ ਵਾਲੀ।
ਹਮ ਜੀ ਜੀ।
ਮੇਰੇ ਤੇ ਨਹੀਂ, ਉਹਦੇ ਤੇ ਵੀ ਇਹਦੀ ਬਹੁਤ ਮਤਲਬ ਰਹੀ ਹੈ, ਹਨਾ।
ਪੂਰੇ ਪਰਿਵਾਰ ਤੇ ਹੈ ਨਾ।
ਇਹ ਅਸਲ 'ਚ ਨਾ ਯਾਰ, ਇਹ ਇਹ ਉਸ ਤਰ੍ਹਾਂ ਦਾ ਇਨਸਾਨ ਆ, ਕਈ ਮੂੰਹ ਤੇ ਕਰਦੇ ਆ ਤਾਰੀਫ। ਤਾਰੀਫ ਮੈਂ ਤਾਂ ਕਹਿੰਦਾ ਮੂੰਹ ਤੇ ਕਰੋ ਯਾਰ, ਪਿੱਠ ਪਿੱਛੇ ਦਾ ਕੀ ਮਤਲਬ?
ਹਮ
ਗਾਲਾਂ ਤੁਸੀਂ ਮੂੰਹ ਤੇ ਕੱਢਦੇ ਹੋ, ਤਾਰੀਫ ਤੁਸੀਂ ਪਿੱਠ ਪਿੱਛੇ ਕਰਦੇ ਹੋ। ਕਹਿੰਦੇ ਵੀ ਅਪ- ਕਿਸੇ ਦੇ ਲਈ ਕੁਝ ਬੋਲਣ ਦਾ ਨਾ ਜਿਗਰਾ ਚਾਹੀਦਾ, ਤੁਹਾਡਾ ਦਿਲ ਚੰਗਾ ਚਾਹੀਦਾ। ਤੇ ਇਹਦੇ ਹੱਥਾਂ 'ਚੋਂ ਕਈ ਵਾਰ ਬੰਦਾ ਆਪਣੇ ਲਈ ਕੁਝ ਨਹੀਂ ਕਰ ਸਕਦਾ ਹੁੰਦਾ। ਮੈਂ ਦੇਖਿਆ ਕਈ ਵਾਰ ਆਪਣੇ ਲਈ ਇੰਨੇ ਐਫਰਟ ਨਹੀਂ ਕਰ ਪਾਉਂਦਾ ਹੁੰਦਾ।
ਐਕਚੁਅਲ ਦੇ ਵਿੱਚ ਕਈ ਬੰਦੇ ਹੁੰਦੇ ਆ ਆਪਣੇ ਲਈ, ਹਾਂ, ਸ਼ਿੱਦਤ ਨਾਲ ਕਰਦੇ ਆ।
ਹਾਂ, ਉਹ ਦੂਜੇ ਲਈ ਜਦੋਂ ਐਫਰਟ ਕਰਦਾ ਨਾ, ਉਹ ਇਹਦੇ ਹੱਥਾਂ 'ਚੋਂ ਉਹ ਸਫਾਈ ਨਹੀਂ ਹੁੰਦੀ ਜਿਹੜੀ ਕਹਿੰਦੇ ਵੀ ਇਹ ਇਹ ਕਰ ਲੈਂਦਾ ਉਹ।
ਹਾਂ।
ਇਹ ਜਦੋਂ ਕਿਸੇ ਨੂੰ ਰੈਫਰ ਕਰਦਾ, ਇੱਕ ਨੰਬਰ ਦੋ, ਇੱਕ ਤਾਂ ਇੰਡਸਟਰੀ ਜਾਣਦਾ ਬਹੁਤ ਲੋਕਾਂ ਨੂੰ, ਇੱਕ ਜਦੋਂ ਇਹ ਕਿਸੇ ਨੂੰ ਕੋਈ ਗੱਲ ਕਹਿੰਦਾ ਇਹਦੀ ਮੰਨ ਲੈਂਦੇ ਆ ਵੀ ਹਾਂ ਜੇ ਇਹਨੇ ਕਿਹਾ ਤਾਂ ਯਾਰ ਬੰਦਾ ਵਧੀਆ ਐਕਟਰ ਹੋਊਗਾ, ਇਹ ਬਿਲੀਵ ਕਰਦੇ ਆ ਇਹਦੀ ਗੱਲ ਦਾ।
ਹਮ ਹਮ
ਪਰ ਉਹ ਤੁਹਾਡੇ ਕੋਲ ਦਿਲ ਹੋਣਾ ਚਾਹੀਦਾ ਕਿ ਇਹ ਹੀਰੋ ਨਹੀਂ ਹੈਗਾ, ਇਹ ਹੀਰੋ ਨਹੀਂ ਹੈਗਾ, ਪਰ ਕਿਸੇ ਨੂੰ ਕਹਿ ਰਿਹਾ ਯਾਰ ਇਹਨੂੰ ਹੀਰੋ ਲੈ ਲਓ, ਕਿੱਡਾ ਜਿਗਰਾ ਹੋਊਗਾ, ਕਿੰਨਾ ਚੰਗਾ ਹੋਊਗਾ।
ਜੀ ਜੀ ਹਾਂ
ਇਹ ਮੇਰਾ ਯਾਰ ਹੈ, ਭਰਾ
ਬਾਕੀ ਜਿੱਥੇ ਤੱਕ ਹੀਰੋ ਦੀ ਗੱਲ ਰਹੀ ਹੈ ਜਾਂ ਐਕਟਰਾਂ ਦੀ ਗੱਲ ਰਹੀ ਹੈ, ਉਹ ਸਾਬਤ ਹੁੰਦਾ ਤੁਹਾਡੇ ਕੰਮ ਨਾਲ।
ਜੀ
ਤੁਸੀਂ ਇੱਕ ਵਾਰੀ ਕਿਸੇ ਨੂੰ ਮੌਕਾ ਦੇ ਸਕਦੇ ਹੋ, ਵਾਰ-ਵਾਰ ਤੁਸੀਂ ਮੌਕੇ ਨਹੀਂ ਦੇ ਸਕਦੇ, ਲੇਕਿਨ ਵਾਰ ਹਾਂ ਵਾਰ-ਵਾਰ ਜਿਹੜੀ ਹੈਗੀ ਉਹ ਤੁਹਾਨੂੰ ਤੁਹਾਡਾ ਕੰਮ ਦਿੰਦਾ, ਤੇ ਉਹ ਵਿਕਰਮ ਨੂੰ ਵਿਕਰਮ ਦਾ ਕੰਮ ਦੇ ਰਿਹਾ, ਐਂਜਲ ਨੂੰ ਐਂਜਲ ਦੇ ਕੰਮ ਨੇ ਦਿੱਤਾ ਅੱਗੇ।
ਐਕਚੁਅਲੀ ਬਾਰ ਬਾਰ, ਚਲੋ ਦੋ ਵਾਰ ਦੇਤਾ ਮੌਕਾ ਵੱਧ ਤੋਂ ਵੱਧ। ਹੂੰ
ਔਰ ਇਹ ਫਿਲਮ ਤੋਂ ਸਾਬਤ ਹੋ ਜਾਣਾ ਆਪਣਾ ਅੱਕੜ ਬੱਕੜ ਬੰਬੇ ਬੋ ਅੱਸੀ ਨੱਬੇ ਪੂਰੇ ਸੌ, ਸਤਾਰਾਂ ਜਨਵਰੀ ਨੂੰ ਸਿਨੇਮਾ ਘਰਾਂ ਦੇ ਵਿੱਚ ਲੱਗ ਰਹੀ ਹੈ, ਤੇ ਮੇਰਾ ਵੀ ਬਹੁਤ ਸੋਹਣਾ ਕੰਮ ਉਹਦੇ ਵਿੱਚ, ਔਰ ਵਿਕਰਮ ਔਰ ਬਾਕੀ ਜਿੰਨੇ ਵੀ ਆਰਟਿਸਟ ਆ ਸਾਡੇ
ਸਿਨੇਮਾ ਕੇ ਜੀ ਜੀ ਹੂੰ
ਸਾਰਾ।
ਥੀਏਟਰ ਦੇ ਜਿਹੜੇ ਆਰਟਿਸਟ ਆ ਜ਼ਿਆਦਾ ਜੁੜੇ ਹੋਏ ਨਾਲ, ਸਾਰਿਆਂ ਦਾ ਕੰਮ ਬਹੁਤ ਵਧੀਆ, ਤੇ ਉਹ ਪ੍ਰੂਫ ਹੋ ਜਾਣਾ ਇਸ ਗੱਲ ਦਾ ਕਿ ਮਤਲਬ ਇੰਡਸਟਰੀ ਦੇ ਵਿੱਚ ਇੱਕ ਹਾਂ ਸਾਡੇ ਕੋਲ ਇੱਕ ਗੁੱਡ ਲੁਕਿੰਗ ਹੀਰੋ ਹੈ, ਹੋਰ ਸਾਡੇ ਕੋਲ ਕਮੀ
that you all guys are doing good, ਹੈ ਨਾ?
ਸਾਡਾ ਇਕੱਠਿਆਂ ਦਾ ਸੀਨ ਉਹ ਬਹੁਤ ਪਸੰਦ ਆਊਗਾ ਲੋਕਾਂ ਨੂੰ,
ਨਹੀਂ ਹੈ। ਹਾਂ,
ਸੋ ਕਿਵੇਂ ਦਾ ਥੋੜਾ ਆਈਡੀਆ ਤਾਂ ਦਿਓ।
ਐਂਟਰਟੇਨਿੰਗ ਸੀਨ ਹੈ।
ਓਕੇ।
ਇਹ ਚੌਂਕੀਦਾਰ ਦਾ ਕਰੈਕਟਰ ਕੀਤਾ ਹੈ ਨੇ ਉਹਦੇ 'ਚ, ਤੇ ਮੈਂ ਆ ਵੀ ਚੋਰੀ ਚੋਰੀ ਵੜਨਾ ਅੰਦਰ, ਫਿਰ ਸਾਡਾ ਜਦੋਂ ਸਾਹਮਣਾ ਹੁੰਦਾ ਇੱਕ ਦੂਜੇ ਨਾਲ ਫਿਰ ਕੀ ਬਣਦਾ, ਪੈਗ ਇਹ ਪੈਗ ਪੁੱਗ ਲਾ ਲੈਂਦਾ ਉਹਦੇ 'ਚ।
ਅੱਛਾ ਜੀ। ਹੂੰ
ਓਏ ਹੋਏ ਹੋਏ, ਕਿਆ ਸੀਨ ਹੈ, ਫਿਲਮ ਦੇਖਿਓ ਤੁਸੀਂ, ਮਜ਼ਾ ਆ ਜੂ ਤੁਹਾਨੂੰ ਉਹ ਸੀਨ ਦੇਖ ਕੇ।
ਓਕੇ, ਡੈਫੀਨੇਟਲੀ ਦੇਖਾਂਗੇ ਜੀ, ਡੈਫੀਨੇਟਲੀ।
ਹਾਂ, ਮੇਰੇ ਡਾਇਰੈਕਟਰ ਦਾ ਵੀ ਫੇਵਰਟ ਸੀਨ ਹੈ ਪੂਰੀ ਫਿਲਮ 'ਚ ਉਹ, ਇਹਦਾ ਸੀਨ
ਓਕੇ ਓਕੇ। ਅੱਛਾ, ਵਹਿਮ ਭਰਮ ਦੇ ਵਿੱਚ ਹੈ ਕਿਤੇ ਮਾੜਾ ਮੋਟਾ ਕਦੇ ਹੋਇਆ ਦਿਮਾਗ ਦੇ ਵਿੱਚ, ਕਦੇ ਵੀ ਆਇਆ ਵੀ ਆਹ ਚੀਜ਼, ਜਿਵੇਂ ਵੈਸੇ ਮੈਂ ਆਪਾਂ ਕਿਸੇ ਨੂੰ ਟੌਂਟ ਨਹੀਂ ਕਰਾਂਗੇ, ਬਟ ਵਹਿਮ ਭਰਮ ਬਹੁਤ ਲੋਕ ਬਹੁਤ ਕੁਝ ਕਰਦੇ ਆ, ਹੈ ਨਾ, ਢੋਂਗੀ ਬਾਬੇ ਵੀ ਬਹੁਤ ਨੇ, ਹੈ ਨਾ?
ਕਰਦੇ ਆ।
ਸੋ ਉਹਨਾਂ ਚੀਜ਼ਾਂ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਮਤਲਬ ਕੀ ਕਹਿਣਾ ਚਾਹੋਗੇ?
ਮੈਂ ਨਾ
ਪਹਿਲਾਂ ਤੂੰ ਦੱਸ।
ਪਹਿਲਾਂ ਹਾਂ।
ਵਹਿਮ ਵੈਸੇ ਤਾਂ ਸੱਚੀ ਇਹ ਹੈ ਤੇ ਕਿਉਂਕਿ ਮੇਰੀ ਮਾਂ ਨਹੀਂ ਸੀ ਬਿਲਕੁਲ ਵੀ ਵਹਿਮ ਕਰਦੀ, ਬਿਲਕੁਲ ਵੀ ਵਹਿਮਨ ਨਹੀਂ ਸੀਗੀ ਉਹ।
ਹੂੰ ਹੂੰ
ਈਵਨ ਕਿ ਇੱਕ ਵਾਰੀ ਨਾ ਮਤਲਬ ਚਲੋ ਬਾਕੀ ਕਈ ਵਾਰੀ ਘਰ ਦਾ ਹੋ ਜਾਂਦਾ, ਕੋਈ ਇੱਕ ਅੱਧਾ ਜੀ ਹੋ ਜਾਂਦਾ ਵਹਿਮ ਤੇ ਪੈ ਜਾਂਦਾ, ਤੇ ਉਹ ਹੋਇਆ ਕਿ ਵੀ ਕੋਈ ਘਰ 'ਚ ਪ੍ਰੋਬਲਮ ਜੀ ਚੱਲ ਰਹੀ ਸੀਗੀ, ਤੇ ਉਹ ਸਾਡੇ ਘਰਦਿਆਂ ਨੇ ਕਿਤੇ ਕੋਈ ਨਾ ਬਾਬਾ ਆਇਆ
ਹਾਂ ਕਰਦਾ ਉਹ ਨਹੀਂ ਹੁੰਦੇ ਆ, ਸਾਡੇ ਵੀ ਬਥੇਰੇ ਨੇ।
ਹੂੰ
ਤੇ ਘਰੇ ਆ ਗਿਆ। ਉਹ ਘਰੇ ਆ ਕੇ ਤੇ ਉਹ ਪਾਣੀ ਦਾ ਛਿੱਟਾ ਜਿਹਾ ਦੇਣ ਲੱਗ ਗਿਆ ਉਹ, ਤੇ ਮਾਂ ਨਹੀਂ ਸੀ ਮੇਰੀ ਮੰਨਦੀ।
ਹੂੰ
ਪਾਣੀ ਦਾ ਛਿੱਟਾ ਜਿਹਾ ਦੇ ਕੇ ਤੇ ਉੱਥੋਂ ਨਾ ਮਤਲਬ ਇੱਕ ਫੜ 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 ਦੀ ਆਵਾਜ਼ ਆਈ।
ਹੂੰ
ਕਹਿੰਦਾ ਲੈ ਬੀਬੀ ਜਾ, ਕਹਿੰਦਾ ਉੱਡ ਗਿਆ ਤੇਰੇ ਘਰ ਚੋਂ, ਕਹਿੰਦਾ ਜਿਹੜਾ ਕੁਛ ਸੀਗਾ, ਜਿਹੜਾ ਤੇਰੇ ਘਰ 'ਚ ਜੋ ਵੀ ਸੀਗਾ ਕੀਤਾ ਕਰਾਇਆ
ਭੂਤ ਉੱਡ ਗਿਆ।
ਹਾਂ ਹਾਂ,
ਹਾਂ ਹੂੰ
ਵੀ ਉੱਡ ਗਿਆ ਤੇਰੇ ਘਰ ਦੇ ਵਿੱਚ ਉਹ। ਤੇ ਉਹ ਸੱਚੀ 'ਚ ਗੁਆਂਢੀਆਂ ਦਾ ਕਬੂਤਰ ਉੱਡਿਆ ਸੀ, ਤੇ ਮਾਂ ਕਹਿੰਦੀ ਇਹ ਤਾਂ ਇਹਨਾਂ ਦੇ ਕਬੂਤਰ ਰੱਖੇ ਰੋਜ਼ ਉੱਡਦੇ ਕਿਤੇ। ਮੈਨੂੰ ਵਹਿਮ ਦੀ ਗੱਲ ਨਹੀਂ, ਬਟ ਇੱਕ ਤੁਹਾਡੇ ਨਾ ਮਨ 'ਚ ਗੱਲ ਜਦੋਂ ਆ ਜੇ ਤਾਂ ਉਹ ਕਈ ਵਾਰੀ ਹੋ ਜਾਂਦੀ ਹੈ।
ਸਹੀ ਹੈ, ਸਹੀ ਹੈ। ਇਹ ਵੀ ਚੀਜ਼ਾਂ ਹੁੰਦੀਆਂ ਕਿ ਛਿੱਕ ਮਾਰੇ ਤੇ ਜਾਣਾ ਨਹੀਂ ਹੈਗਾ, ਇਹ ਕਾਈਂਡ ਆਫ ਉਹ ਚੀਜ਼ਾਂ, ਉਹ ਵੀ ਮੰਨਦੇ ਹੋਗੇ ਨਾ?
ਹਾਂ ਉਹਦੀ
ਆ ਨਹੀਂ ਮੰਨਣ ਵਾਲੀ ਗੱਲ ਨਹੀਂ ਕਿ ਮੈਂ ਨਾ ਹੁਣ ਵੀ ਜਿਵੇਂ ਮਤਲਬ ਕਈ ਵਾਰੀ ਮਤਲਬ ਛਿੱਕ ਜਦੋਂ ਆਪਾਂ ਘਰੋਂ ਨਿਕਲਣ ਲੱਗਦੇ ਖਾਸ ਕਰਕੇ ਉਦੋਂ ਨਹੀਂ ਜਾਣਾ, ਉਹਦਾ ਕਾਰਨ ਫਿਰ ਮਤਲਬ ਜਿਵੇਂ ਹੁਣ ਮੇਰੀ ਮਾਂ ਤਾਂ ਦੱਸ ਦਿੰਦੀ ਹੁੰਦੀ ਸੀਗੀ, ਉਹ ਕਹਿੰਦੀ ਵੀ ਕੁਛ ਨਹੀਂ ਗਾ, ਮਤਲਬ ਛਿੱਕ ਮਾਰਨ ਦਾ ਮਤਲਬ ਇਹ ਨਹੀਂ ਗਾ ਵੀ ਤੁਸੀਂ ਇਸ ਫਿਲਮ ਦੇ ਵਿੱਚ ਵੀ ਸਾਡਾ ਸੀਨ ਹੈਗਾ।
ਹੈਗਾ ਹੈਗਾ।
ਤੇ ਉਹ ਅਸਲ ਦੇ ਵਿੱਚ ਵਿਕਰਮ ਇੱਕ ਟ੍ਰੇਲਰ ਦੇ ਵਿੱਚ ਵੀ ਹੁੰਦਾ, ਉਹ ਛਿੱਕ ਮਾਰਦਾ ਤੇ ਮੈਂ ਡਰ ਜਾਂਦਾ, ਮੈਂ ਕਹਿੰਦਾ ਆ ਗਿਆ ਪਿਆਰਾ ਪਾਪਾ ਆ ਗਿਆ।
ਹਾਂ, ਮੈਂ ਛਿੱਕ ਮਾਰੀ, ਹਾਂ ਜੀ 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 ਜੀ।
ਉਹ ਕਹਿੰਦਾ ਭਰਾਵਾ ਮੈਂ ਛਿੱਕ ਮਾਰੀ ਆ, ਤੂੰ ਹੀ ਡਰਨਾ। ਉਹਦੇ ਵਿੱਚ ਉਹ ਕਹਿੰਦੇ ਹੁੰਦੇ ਸੀ ਵੀ ਜਿਵੇਂ ਕਿਉਂਕਿ ਜਦੋਂ ਛਿੱਕ ਮਾਰਦੇ ਨੇ ਸਾਡੀਆਂ ਅੱਖਾਂ ਵੀ ਬੰਦ ਹੋ ਜਾਂਦੀਆਂ, ਸਾਡਾ ਦਿਮਾਗ ਹੈ ਜਿਹੜਾ ਨਾ ਇਹਦੀ ਜਿਹੜੀ ਆਪਣਾ ਤੂੰ ਸਮਝਾਈ ਇਹਨੂੰ ਉਹ ਮੈਂ
ਹਾਂ, ਰਿਕਵਰ ਰਿਕਵਰ ਕਰਨ ਲਈ ਟਾਈਮ ਲੈਂਦਾ ਵਾ।
ਟਾਈਮ ਲੈਂਦਾ, ਹਾਂਜੀ ਹਾਂਜੀ।
ਟਾਈਮ ਲੈਂਦਾ। ਹਾਂਜੀ, ਕਿਉਂਕਿ ਇੱਕਦਮ ਸਾਡਾ ਨਾ ਸਿਸਟਮ ਹਿੱਲ ਜਾਂਦਾ।
ਹਾਂ, ਇੱਕ ਸਟਾਪ ਹੋ ਜਾਂਦਾ ਇੱਕ ਤਰੀਕੇ ਨਾਲ, ਹੈ ਨਾ?
ਹਿੱਲ ਜਾਂਦਾ।
ਯੈਸ ਯੈਸ
ਛਿੱਕ ਵਾਈਬ੍ਰੇਸ਼ਨ ਹੁੰਦੀ ਬਹੁਤ ਤਕੜੀ, ਜਦੋਂ
ਬਿਲਕੁਲ।
ਹਾਂ,
ਛਿੱਕ ਆਉਂਦੀ ਤੁਹਾਡੀ ਬਾਡੀ ਦਾ ਮੈਂਟਲੀ ਤੇ ਜਿਹੜਾ ਫਿਜ਼ੀਕਲੀ ਅੰਦਰੋਂ ਵਾਈਬ੍ਰੇਟ ਬਹੁਤ ਛੇਤੀ ਕਰੇ, ਉਹ ਵਾਪਸ ਬਾਡੀ ਨੂੰ ਨਾਰਮਲ ਹੋਣ 'ਚ ਕੁਝ
ਹਾਂਜੀ ਹਾਂਜੀ
ਟਾਈਮ ਕੁਝ ਸੈਕਿੰਡ ਲੱਗ,
ਟਾਈਮ ਲੱਗਦਾ। ਉਹ ਤਾਂ ਕਹਿੰਦੇ ਨੇ ਵੀ ਦੋ ਮਿੰਟ ਰੁਕ ਜਾਓ, ਰਿਲੈਕਸ ਹੋ ਕੇ ਫਿਰ ਤੁਰਿਓ।
ਫੇਰ ਤੁਰਿਓ।
ਹਾਂ,
That is actual logic ਹੈ।
actual ਦੇ ਵਿੱਚ logical ਲੌਜੀਕਲ ਜੀ।
ਹਾਂ, ਹਰ
ਇਹ ਚੀਜ਼ ਹੈ। ਉਹ ਫਿਰ ਵਹਿਮ, ਉਹ ਬਸ ਕਨਵਰਟ ਜਿਹੜਾ ਹੈਗਾ, ਬੀਬੀਆਂ ਸਾਡੀਆਂ ਪਹਿਲਾਂ ਵਾਲੀਆਂ ਜਾਂ ਪੁਰਾਣੇ ਬਜ਼ੁਰਗ, ਉਹਨਾਂ ਨੇ ਵਹਿਮ ਦੇ ਵਿੱਚ ਉਹ ਉਹ
ਹਾਂ, ਉਹਨੂੰ ਵਹਿਮ 'ਚ ਕਨਵਰਟ ਕਰ ਲਿਆ।
ਬਹੁਤ ਚੀਜ਼ਾਂ, ਅ, ਪੇੜਾ ਨਹੀਂ ਡਿੱਗਣਾ ਚਾਹੀਦਾ, ਜੇ ਡਿੱਗ ਗਿਆ ਇੱਦਾਂ ਹੋ ਜਾਊਗਾ, ਕੋਈ
ਕਨਵਰਟ ਹੋ ਗਿਆ।
ਹਾਂ,
ਪ੍ਰਾਹੁਣਾ ਆ ਜਾਊਗਾ, ਅ, ਚੱਪਲ ਆ ਜਿਹੜੀ ਪੁੱਠੀ ਨਹੀਂ ਹੋਣੀ ਚਾਹੀਦੀ, ਹੈ ਨਾ?
ਚੱਪਲ ਵਾਲਾ ਤਾਂ ਮੈਂ ਅੱਗੇ ਦੱਸ ਕੇ ਹਟਿਆ ਤੁਹਾਨੂੰ ਵੀ ਚੱਪਲ ਪੁੱਠੀ ਦਾ ਮਤਲਬ ਇਹ ਇਹ ਨਹੀਂ ਵੀ ਜੋ ਜਵਾਕ ਦੀ ਚੱਪਲ ਪੁੱਠੀ ਹੋ ਜਾਂਦੀ ਤਾਂ ਕਹਿੰਦੇ ਆ ਓਏ ਪੁੱਠੀ ਹੋ ਗਈ, ਤੇਰੇ ਜੁੱਤੀਆਂ ਪੈਣਗੀਆਂ। ਉਹ ਇਹ ਨਹੀਂ ਹੈਗਾ, ਉਹਦਾ ਕਾਰਨ ਇਹ ਆ ਵੀ ਤੈਨੂੰ ਰੱਖਣੀ ਨਹੀਂ ਆਈ ਓਏ,
ਹਾਂ,
ਹਾਂ ਹਾਂ,
ਉਹ ਜੁੱਤੀ ਚੱਕ ਕੇ ਉਹੀ ਠੋਕਦਾ ਪਿਓ, ਉਹ ਤਾਂ ਜੁੱਤੀ ਪੈਂਦੀ ਆ ਵੀ ਹਿਸਾਬ ਨਾਲ ਰੱਖ ਇਹਨੂੰ, ਤੈਨੂੰ ਕੰਮ ਨਹੀਂ ਕਰਨਾ ਆਉਂਦਾ।
ਐਕਚੁਅਲ ਦੇ ਵਿੱਚ ਹੂੰ ਕੰਮ ਨਹੀਂ ਕਰਨਾ ਆਉਂਦਾ ਜੀ।
ਉਹ ਚੀਜ਼ ਆ। ਝਾੜੂ ਨਹੀਂ ਫੇਰਨਾ ਰਾਤ ਨੂੰ, ਉਹ ਪੁਰਾਣੇ ਜ਼ਮਾਨੇ 'ਚ ਹੁੰਦਾ ਜਦੋਂ ਲਾਈਟ ਨਹੀਂ ਸੀ ਹੁੰਦੀ।
ਹੂੰ ਹੂੰ
ਉਹ ਰਾਤ ਨੂੰ ਜਿਹੜਾ ਝਾੜੂ ਨੂੰ ਫੇਰਨ ਵਾਲਾ, ਮੈਂ ਤਾਂ ਇਹ ਗੱਲ ਕਹਿੰਦਾ ਜੇ ਉਹ ਮੇਰੀ ਮਾਂ ਮੰਨ ਲੈਂਦੀ ਤਾਂ ਸ਼ਾਇਦ ਪਤਾ ਨਹੀਂ ਕਿੰਨਾ ਕੁ ਸੋਨਾ ਹੋਣਾ ਸਾਡੇ ਘਰੇ।
ਹਾਂ ਹਾਂ
ਉਹ ਮਾਤਾ ਮੇਰੀ ਮੰਨਦੀ ਨਹੀਂ ਕਿ ਵਹਿਮਾਂ, ਪਰ ਮਾਂ ਨੂੰ ਉਹ ਰਾਤ ਨੂੰ ਵੀ ਝਾੜੂ ਫੇਰ ਦਿੰਦੇ ਸੀ, ਤੇ ਮੈਂ ਕਹਿੰਦਾ ਪਤਾ ਨਹੀਂ ਕਿੰਨਾ ਕੁ ਸੋਨਾ ਸੋਨਾ ਜਿਹੜਾ ਆਈ ਉਹਨੇ ਵਗਾਤਾ ਹੋਣਾ ਪਰੇ,
ਹਾਂ। ਕੀ ਹੁੰਦਾ ਕਿ ਤੁਸੀਂ ਸਾਰਾ ਦਿਨ ਘਰ 'ਚ ਫਿਰਦੇ ਹੋ, ਤੁਹਾਡੀ ਕੋਈ ਕੀਮਤੀ ਚੀਜ਼ ਡਿੱਗੀ ਪਈ ਆ, ਦਿਨੇ ਤਾਂ ਪਾ ਕੇ ਰੱਖਦੀਆਂ ਸੀ ਹੈ ਨਾ, ਵੀ ਉਹ ਡਿੱਗਿਆ ਹੁੰਦਾ ਸੀ ਅਤੇ ਤੁਸੀਂ ਝਾੜੂ ਫੇਰੋਗੇ ਤਾਂ ਰਾਤ ਨੂੰ ਤੁਹਾਨੂੰ ਦਿਖਣਾ ਨਹੀਂ, ਤੁਸੀਂ
ਕਿਉਂਕਿ ਪਹਿਲਾਂ ਔਰਤਾਂ ਪਾ ਕੇ ਰੱਖਦੀਆਂ ਸੀਗੀਆਂ।
ਪਤਾ ਨਹੀਂ ਲੱਗਣਾ।
ਕੂੜੇ 'ਚ ਸਿੱਟ ਦੋਗੇ, ਤੁਹਾਡਾ ਨੁਕਸਾਨ ਹੋ ਜਾਊਗਾ।
ਹੂੰ
ਉਹ ਨੁਕਸਾਨ ਕਹਿੰਦੇ ਸੀ ਵੀ ਰਾਤ ਨੂੰ ਝਾੜੂ ਨਹੀਂ ਫੇਰੀਦਾ, ਨੁਕਸਾਨ ਹੋ ਜਾਂਦਾ। ਦਿਨੇ ਤਾਂ ਤੁਸੀਂ ਦੇਖ ਕੇ ਅੱਛਾ ਆਹ ਪਿਆ, ਨੂੰ ਚੱਕ ਕੇ ਸਾਈਡ 'ਤੇ ਰੱਖਦੇ, ਝਾੜੂ ਫੇਰਦੇ। ਤਾਂ ਕਹਿੰਦੇ ਸੀ ਰਾਤ ਨੂੰ ਝਾੜੂ ਨਹੀਂ ਫੇਰੀਦਾ। ਹੁਣ ਉਹਨੂੰ ਵਹਿਮ ਹੋਰ ਬਣ ਗਏ, ਅੱਡ ਅੱਡ ਚੀਜ਼ਾਂ ਹੋ ਗਈਆਂ, ਹੋਰ ਚੀਜ਼ਾਂ ਹੋ ਗਈਆਂ ਹੈ ਨਾ। ਆ ਬਿੱਲੀ ਲੰਘ ਗਈ, ਉਹ ਵਿਚਾਰੀ ਨੇ ਤੇਰਾ ਕੀ ਵਿਗਾੜਤਾ, ਸੜਕ ਪੱਟਤੀ, ਟੋਆ ਪੱਟਤਾ ਉਹਨੇ ਵੀ ਤੂੰ ਵਿੱਚ ਡਿੱਗ ਜਾਏਂਗਾ ਡਾ ਕੇ।
ਹਨਾ, ਕਾਲੀ ਬੇ, ਹਾਂ ਹਾਂ।
ਕੁਛ ਨਹੀਂ ਹੈ। ਬੜੇ ਅਸੀਂ ਰੋਜ਼ ਦੇਖਦੇ ਹਾਂ ਅਤੇ ਲੋਕ ਮੰਨਣ ਨੂੰ ਕਹਿੰਦੇ ਨੇ ਮੈਨੂੰ, ਬੜੇ ਜਾਣੇ ਮੈਨੂੰ ਅਲਫਾਬੈਟ ਕਹਿੰਦੇ ਐਡ ਕਰ ਲਾ, ਤੂੰ ਹੀਰੋ ਬਣ ਜਾਏਗਾ, ਤੂੰ ਐਂ ਕਰ ਲਾ, ਤੂੰ ਉਹ ਕਰ ਲਾ।
ਹਾਂਜੀ ਹਾਂਜੀ ਹਾਂਜੀ।
ਮੈਂ ਕਿਹਾ ਦੇਖ,
ਨਾਮ ਦੇ ਅੱਖਰਾਂ ਦੇ ਵਿੱਚ ਵੀ ਚੇਂਜਸ ਕਰ ਲਓ, ਇਹ ਵੀ ਚੀਜ਼ਾਂ ਕਹਿੰਦੇ ਆ।
ਹਾਂ ਦੇਖੋ ਜੀ, ਉਹਨੇ ਵਾਹਿਗੁਰੂ ਨੇ ਮੇਰੇ ਕਰਮਾਂ 'ਚ ਲਿਖਿਆ ਹੋਇਆ, ਮਿਹਨਤ ਕਰਨਾ, ਦੇਣਾ ਉਹਨੇ ਆ। ਜਦ ਉਹਨੇ ਦੇਣਾ ਤਾਂ ਫਿਰ ਮੈਂ ਫਿਕਰ ਕਾਹਦੀ ਕਰਨੀ ਆ?
ਫਿਕਰ ਕਾਹਦੀ।
ਮੈਂ ਚੁੱਪ ਕਰਕੇ ਮਿਹਨਤ ਕਰੂੰਗਾ ਜਿਹੜੀ ਮੇਰੇ ਕਰਨ ਵਾਲੀ ਆ, ਉਹ ਮੈਂ ਕਰਦਾ ਤੇ ਉਹ ਦਿੰਦਾ ਵੀ ਆ। ਮੈਂ ਅੱਜ ਤੱਕ ਕਿਸੇ ਮਟੀ 'ਤੇ ਨਹੀਂ ਗਿਆ, ਕੋਈ ਮਿੱਟੀ ਕੱਢਣ ਨਹੀਂ ਗਿਆ। ਸਾਡੇ ਘਰ ਦੇ ਕਹਿੰਦੇ ਜੇਠੇ ਮੁੰਡੇ ਨੂੰ ਮਿੱਟੀ ਕੱਢਣੀ ਚਾਹੀਦੀ ਆ, ਮੈਂ ਨਹੀਂ ਗਿਆ ਕਦੇ। ਆਹ ਸਾਡੇ ਪੁਰਾਣੇ ਫਲਾਨੀ ਜਗ੍ਹਾ 'ਤੇ ਦੀਵਾ ਲਾ ਕੇ ਆਉਂਦੇ ਸੀ, ਮੈਂ ਕਦੇ ਦੀਵਾ ਨਹੀਂ ਲਾਇਆ। ਅਤੇ ਜਿਨ੍ਹਾਂ ਨੇ ਦੀਵੇ ਲਾਏ ਆ ਸਾਰੇ ਦਿਹਾੜੀਆਂ ਕਰਦੇ ਆ।
ਆਹ ਗੱਲ ਆ।
ਮੈਨੂੰ ਵਾਹਿਗੁਰੂ ਨੇ ਹੀਰੋ ਬਣਾਇਆ ਹੋਇਆ।
ਹਾਂ,
ਮੈਂ ਇਸ ਦੀ ਜ਼ਿੰਦਗੀ, ਮੈਂ ਤਾਂ ਲਾਡਲੇ ਪੁੱਤਾਂ 'ਚੋਂ ਆ ਉਹਦੇ, ਮੈਨੂੰ ਤਾਂ ਇੰਨਾ ਪੈਂਪਰ ਕਰਕੇ ਰੱਖਦਾ।
ਸੋ ਨਾਈਸ। ਐਜ਼ ਵੈਲ ਤੁਹਾਡੀ ਫੈਮਿਲੀ ਬਹੁਤ ਪਿਆਰੀ ਹੈ, ਦੋਸਤ ਮਿੱਤਰ ਬਹੁਤ ਪਿਆਰੇ ਨੇ, and all the very very best ਜੀ ਪ੍ਰੋਜੈਕਟ ਦੇ ਲਈ ਐਂਡ ਆਉਣ ਵਾਲੇ ਕੰਮ ਦੇ ਲਈ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ ਹਾਂਜੀ, ਬਹੁਤ ਛੇਤੀ।
ਸੋ ਕੀ ਕਹਿਣਾ ਚਾਹੋਗੇ ਜੀ ਆਡੀਅੰਸ ਨੂੰ? ਇੱਕ ਵਾਰੀ ਕਹਿ ਦਿਓ ਕਿ ਜਾਣਾ ਆ ਸਤਾਰਾਂ ਤਰੀਕ ਨੂੰ ਦੇਖਣ।
ਮੈਂ ਫਿਰ ਉਹੀ ਗੱਲ ਜਿਹੜੀ ਕਹਿਣ ਵਾਲੀ ਆ ਵੀ ਸਤਾਰਾਂ ਜਨਵਰੀ ਨੂੰ ਅੱਕੜ ਬੱਕੜ ਬੰਬੇ ਬੋ, ਅੱਸੀ ਨੱਬੇ ਪੂਰੇ ਸੌ, ਸਿਨੇਮੇ 'ਚ ਜਾ ਕੇ ਦੇਖੋ ਭਾਈ, ਘਰੇ ਨਾ ਸੁੱਤੇ ਰਿਹੋ।
ਅੱਸੀ ਨੱਬੇ ਪੂਰੇ ਸੌ।
ਹਾਏ ਹਾਏ, ਠੀਕ ਹੈ ਜੀ, thank you so much.
Thank you so much.
So ਘਰੇ ਸੁੱਤੇ ਨਹੀਂ ਰਹਿਣਾ, ਥੀਏਟਰਸ ਦੇ ਵਿੱਚ ਜਾ ਕੇ ਫਿਲਮ ਦੇਖਣੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਚੰਗੀ ਲੱਗੂਗੀ। Thank you so much.